Punjab Dastavez ਦੇ ਦਰਸ਼ਕਾਂ ਲਈ ਅਸੀਂ ਅੱਜ ਇੱਕ ਸਿਆਸੀ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਇਹ ਸਾਡੀ ਸੀਰੀਜ਼ ਦੇ ਵਿੱਚ ਪੰਜਵੀਂ ਮੁਲਾਕਾਤ ਹੋਏਗੀ ਪੋਲੀਟੀਕਲ ਇਸ਼ੂਜ਼ ਤੇ। ਅੱਜ ਸਾਡੇ ਮਹਿਮਾਨ ਹੋਣਗੇ ਡਾਕਟਰ ਜਗਰੂਪ ਸਿੰਘ ਸੇਖੋਂ, ਜਿਹੜੇ ਕਿ ਗੁਰੂ ਨਾਨਕ ਯੂਨੀਵਰਸਿਟੀ ਤੋਂ ਪਿਛਲੀ ਦਸੰਬਰ ਦੇ ਵਿੱਚ ਹੀ ਰਿਟਾਇਰ ਹੋਏ। ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ, ਰਿਸਰਚ ਕੀਤੀ ਆ ਅੱਤਵਾਦ ਤੇ, ਔਰਤਾਂ ਤੇ, ਬਾਰਡਰ ਏਰੀਆਜ਼ ਤੇ, ਦਰਖਤਾਂ ਤੇ, ਫਾਰਮਰਸ ਤੇ, ਬਹੁਤ ਕੁਝ ਲਿਖਿਆ। ਇੰਟਰਨੈਸ਼ਨਲ ਪੱਧਰ ਦੇ ਇਹ ਵਿਦਵਾਨ ਨੇ ਤੇ ਸਾਨੂੰ ਅੱਜ ਮੌਕਾ ਮਿਲਿਆ ਇਹਨਾਂ ਨਾਲ ਗੱਲਬਾਤ ਕਰਨ ਦਾ ਤੇ ਤੁਹਾਡੇ ਤੱਕ ਇਹਨਾਂ ਦੇ ਵਿਚਾਰ ਪਹੁੰਚਣਗੇ। ਇਹਨਾਂ ਨੇ ਆਪਣੀ ਪੜ੍ਹਾਈ ਤੋਂ ਬਾਅਦ ਸ਼ੁਰੂ ਕੀਤੀ ਸੀ ਖੇਤੀ ਤਰਾਏ ਰੀਜਨ ਦੇ ਵਿੱਚ, ਯੂਪੀ 'ਚ। ਉੱਥੋਂ ਫਿਰ ਇਹ ਇੱਧਰ punjab ਆਏ। ਇਹਨਾਂ ਨੇ ਹੁਸ਼ਿਆਰਪੁਰ ਵੀ ਸਰਕਾਰੀ ਕਾਲਜ 'ਚ ਨੌਕਰੀ ਕੀਤੀ ਤੇ ਕਈ ਥਾਵਾਂ ਤੇ ਕਈ ਇੰਸਟੀਟਿਊਸ਼ਨਸ 'ਚ ਇਹਨਾਂ ਨੇ ਦੇਸ਼ ਵਿਦੇਸ਼ ਜਾ ਕੇ ਲੈਕਚਰ ਵੀ ਦਿੱਤੇ। ਸੋ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਇੱਦਾਂ ਦੇ ਵਿਦਵਾਨ ਸਾਡੇ ਨਾਲ ਮੁਖਾਤਬ ਹੁੰਦੇ ਆ, ਕਿਉਂਕਿ ਅਦਰਵਾਈਜ਼ ਕਈ ਕਿਸਮ ਦੇ ਲੋਕ ਚੈਨਲਾਂ ਤੇ ਆ ਕੇ ਆਪਣੇ ਵਿਚਾਰ ਦਿੰਦੇ ਆ ਜਿਹਦੇ ਵਾਸਤੇ ਉਹ ਕੰਪੀਟੈਂਟ ਨਹੀਂ ਹੁੰਦੇ। ਸੋ ਇਹਨਾਂ ਦਾ ਵਿਸ਼ਾ ਪੋਲੀਟੀਕਲ ਸਾਇੰਸ ਹੈ ਤੇ ਅੱਜ ਪੋਲਿਟਿਕਸ ਦੀ ਹੀ ਗੱਲ ਕਰਾਂਗੇ। ਇਹਨਾਂ ਦਾ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਪ੍ਰੋਫੈਸਰ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਗੱਲਬਾਤ ਇਸ ਕੁਐਸਚਨ ਤੋਂ ਕਿ punjab ਦੇ ਵਿੱਚ ਹੁਣ ਜਦੋਂ ਚੋਣਾਂ ਦੀ ਅਨਾਉਂਸਮੈਂਟ ਹੋ ਗਈ ਹੈ, ਕੀ ਮਾਹੌਲ ਸਿਰਜਿਆ ਜਾ ਰਿਹਾ ਹੈ? ਲੋਕਾਂ ਦਾ ਇਹਦੇ ਵਿੱਚ ਕੋਈ ਇੰਟਰਸਟ ਪੈਦਾ ਹੋ ਰਿਹਾ ਹੈ ਕਿ ਸਿਰਫ ਅਖਬਾਰੀ ਬਿਆਨਬਾਜ਼ੀ ਤੱਕ ਹੀ ਇਹ ਸਿਆਸਤ ਸੀਮਿਤ ਰਹਿ ਕੇ ਰਹਿ ਗਈ ਹੈ?
ਨਹੀਂ, ਲੋਕ ਤਾਂ ਹਮੇਸ਼ਾ ਰਾਜਨੀਤੀ ਦੇ ਵਿੱਚ ਉਹਨਾਂ ਦਾ ਇੰਟਰਸਟ ਰਹਿੰਦਾ ਹੈ, ਕਿਉਂਕਿ ਮਨੁੱਖ ਜਿਹੜਾ ਹੈਗਾ ਵਾ ਉਹ ਸਮਾਜਿਕ ਪ੍ਰਾਣੀ ਦੇ ਨਾਲ ਨਾਲ ਰਾਜਨੀਤਿਕ ਪ੍ਰਾਣੀ ਵੀ ਹੈਗਾ।
ਜੀ।
ਔਰ ਹੁਣ ਹਰ ਵਿਅਕਤੀ ਨੂੰ ਇਹ ਪਤਾ ਕਿ ਜੇ ਮੇਰੀ ਕੋਈ ਕਿਸਮਤ ਕੋਈ ਤਬਦੀਲੀ ਆਉਣੀ ਆ, ਜੋ ਕੋਈ ਮੈਨੂੰ ਮਿਲਣਾ ਹੈ ਜਾਂ ਮੇਰਾ ਨੁਕਸਾਨ ਹੋਣਾ ਹੈ, ਜਾਂ ਜੇ ਮੇਰਾ ਆਲਾ ਦੁਆਲਾ ਕੋਈ ਸੁਧਰਨਾ ਹੈ, ਜਾਂ ਕਿਸੇ ਕਿਸਮ ਦਾ ਵੀ ਮੇਰੀ ਉਹਦੀ ਤਰੱਕੀ ਵਾਸਤੇ, ਉਹਦੇ ਵਿਕਾਸ ਵਾਸਤੇ, ਉਹਦੀ ਸਿਕਿਉਰਿਟੀ ਵਾਸਤੇ ਕੋਈ ਵੀ ਚੀਜ਼ ਹੋਣੀ, ਉਹ ਰਾਜਨੀਤੀ ਤੋਂ ਮਿਲਣੀ ਆ। ਤੇ ਰਾਜਨੀਤੀ ਇੱਕ ਸਾਧਨ ਵਾ ਜਿਹਦੇ ਥਰੂ ਉਹ ਆਪਣੀ ਕਿਸਮਤ ਬਦਲ ਸਕਦਾ ਵਾ, ਜਾਂ ਰਾਜਨੀਤੀਵਾਨ ਜਿਹੜੇ ਹੈਗੇ ਆ ਕਈ ਵਾਰੀ ਉਹਦੀ ਕਿਸਮਤ ਨੂੰ ਜਿਹੜਾ ਹੈਗਾ ਵਾ ਉਹ ਖੋਰਾ ਵੀ ਲਾ ਦਿੰਦੇ ਆ। ਤੁਸੀਂ ਗੱਲ punjab ਦੀ ਕੀਤੀ, ਇਹ ਗੱਲ ਠੀਕ ਆ ਕਿ punjab ਇਸ ਵੇਲੇ ਕ੍ਰਾਸ ਰੋਡ ਦੇ ਉੱਤੇ ਹੈ। ਤੁਸੀਂ ਦੇਖੋ ਕਿ ਪਹਿਲੀ ਵਾਰੀ ਚਾਰ ਧਿਰਾਂ ਜਿਹੜਾ ਹੈਗਾ ਵਾ ਉਹ ਇੱਥੇ ਮੁਕਾਬਲਾ ਹੋਣ ਜਾ ਰਿਹਾ। ਅਕਾਲੀ ਦਲ ਜਿਹੜਾ ਇੰਡੀਪੈਂਡੈਂਟ ਹੋ ਗਿਆ, ਬੀਜੇਪੀ ਪਹਿਲੀ ਵਾਰੀ ਖੁੱਲ੍ਹ ਕੇ ਸਾਹਮਣੇ ਆ ਰਹੀ, ਭਾਵੇਂ ਕਿ ਜਨਸੰਘ ਦੇ ਸਮੇਂ ਦੇ ਵਿੱਚ ਇਹ ਕਰਦੀ ਹੁੰਦੀ ਸੀ, ਪਰ ਇੰਨਾ ਵੱਡਾ ਖੁੱਲ੍ਹ ਕੇ ਮੈਦਾਨ 'ਚ ਉਹ ਨਹੀਂ ਆਉਂਦੇ ਸੀਗੇ। ਪਹਿਲੇ ਪਲੇਅਰ ਆਮ ਤੌਰ ਤੇ ਕਾਂਗਰਸ ਪਾਰਟੀ ਹੀ ਹੁੰਦਾ ਸੀਗਾ। ਕਿਸੇ ਸਮੇਂ ਖੱਬੀ ਧਿਰ ਵੀ ਕਾਫੀ ਐਕਟਿਵ ਹੁੰਦੀ ਸੀ, ਉੱਨੀ ਸੌ ਅੱਸੀ ਤੱਕ ਖੱਬੀ ਧਿਰ ਨੂੰ ਵੀ ਇੱਕ ਇੱਕ ਵੱਡੀ ਧਿਰ ਮੰਨਿਆ ਜਾਂਦਾ ਸੀ, ਲੋਕਾਂ ਦੀ ਧਿਰ ਮੰਨਿਆ ਜਾਂਦਾ ਸੀ, ਪਰ ਰਾਜਨੀਤੀ ਦਾ ਜਿਹੜਾ ਹੈਗਾ ਵਿਵਹਾਰ ਬਦਲਣ ਦੇ ਨਾਲ ਹੌਲੀ ਹੌਲੀ ਉਹ ਲਾਂਭੇ ਹੋ ਗਏ। ਇਹ ਚੱਲਦਾ ਰਹਿੰਦਾ, ਕਦੀ ਕੋਈ ਧਿਰ ਡੋਮੀਨੈਂਟ ਹੋ ਜਾਂਦੀ ਹੈ, ਕਦੀ ਕੋਈ ਡੋਮੀਨੈਂਟ ਹੋ ਜਾਂਦੀ ਹੈ। ਤੇ ਜਿਹੜਾ ਵਰਤਾਰਾ ਅਸੀਂ ਹੁਣ ਦੇਖ ਰਹੇ ਹਾਂ, ਜਿਹੜੀ ਤੁਸੀਂ ਲੋਕਾਂ ਦੀ ਗੱਲ ਕੀਤੀ ਆ ਕਿ ਲੋਕਾਂ ਨੂੰ ਹੁਣ ਦਿਸਦਾ ਵੀ ਕਿਉਂਕਿ ਜਿਹੜੇ ਰਾਜਨੀਤੀਵਾਨ ਵਾ, ਕ੍ਰੈਡੀਬਿਲਿਟੀ ਆਪਣੀ ਬਹੁਤ ਵੱਡੇ ਹੱਦ ਤੱਕ ਖੋ ਚੁੱਕੇ ਆ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ। ਬਹੁਤ ਘੱਟ ਲੋਕਾਂ ਨੂੰ ਛੱਡ ਕੇ ਇਹ ਸਭ ਤੋਂ ਵੱਧ ਨਫ਼ਰਤ ਦੇ ਜਿਹੜੇ ਪਾਤਰ ਜਿਹੜੇ ਹੈਗੇ ਉਹ ਸਾਡੇ ਰਾਜਨੀਤੀਵਾਨ ਆ। ਉਹ ਇਹਨਾਂ ਦੀਆਂ ਪੁਰਾਣੀਆਂ ਕੀਤੀਆਂ ਹੋਈਆਂ ਮਾੜੀਆਂ ਗੱਲਾਂ ਕਹਿ ਲਓ, ਕੋਈ ਲੋਕ ਤਾਂ ਉਹਨਾਂ ਨੂੰ ਕਰਤੂਤਾਂ ਵੀ ਕਹਿੰਦੇ ਆ, ਜਿਹੜੇ ਇਹਨੀ ਲੁੱਟਮਾਰ ਵੀ ਕਰਦੇ ਆ, ਜਿਹੜੀ ਤਬਾਹੀ ਵੀ ਮਚਾਉਂਦੇ ਆ, ਜਿਹੜਾ ਸਾਰਾ ਕੁਝ ਕੰਮ ਕਰਦੇ ਆ। ਪਰ ਲੋਕਾਂ ਨੇ ਕਿਸੇ ਨਾ ਕਿਸੇ ਨੂੰ ਤਾਂ ਚੁਣਨਾ ਹੀ ਹੁੰਦਾ ਔਰ punjab ਦੇ ਲੋਕ ਹਮੇਸ਼ਾ ਡਿਸੀਸਿਵ ਜਿਹੜਾ ਵਾ ਉਹ ਫੈਸਲਾ ਦਿੰਦੇ ਆ। ਮੈਂ ਡਿਸੀਸਿਵ ਇਸ ਕਰਕੇ ਕਹਿੰਦਾ ਵਾਂ ਕਿ ਉਹ ਆਪਣੇ ਤੌਰ ਤੇ ਦੇਖਦੇ ਆ ਵੀ ਕਿਹੜੀ ਧਿਰ ਲੋਕਾਂ ਨਾਲ ਖਲੋਂਦੀ ਆ ਜਾਂ ਕਿਹੜੀ ਧਿਰ ਉਹਨਾਂ ਮਜ਼ਲੂਮਾਂ ਦੇ ਨਾਲ ਜਾਂ ਗਰੀਬਾਂ ਦੇ ਨਾਲ ਖਲੋਂਦੀ ਆ, ਜਿਹਨੂੰ ਉਹ ਜਿੱਦਾਂ ਜਿੱਦਾਂ ਸਾਡੇ ਸੱਭਿਆਚਾਰ ਦੇ ਵਿੱਚ ਜਾਂ ਸਾਡੇ ਜਿਹੜੀ ਸਿੱਖਿਆ ਸਾਡੀ ਗੁਰੂ ਸਾਹਿਬਾਨਾਂ ਦੀ ਹੈਗੀ ਆ, ਚਾਹੇ ਪੀਰਾਂ ਪੈਗੰਬਰਾਂ ਦੀ ਹੈ, ਚਾਹੇ ਸਾਡੇ ਸ਼ਹੀਦਾਂ ਦੀ ਆ, ਜਿਹੜੀ ਕਿਤੇ ਨਾ ਕਿਤੇ ਅਜੇ ਵੀ ਉਹਨਾਂ ਦੇ ਮਨ ਦੇ ਵਿੱਚ ਖੜੀ ਰਹਿੰਦੀ ਹੈ। ਹੁਣ ਚਾਰ ਲੋਕ ਸਾਹਮਣੇ ਆਏ ਆ, ਲੋਕੀ ਬਹੁਤ, punjab ਛੋਟਾ ਜਿਹਾ ਸੂਬਾ ਹੈਗਾ, ਤਿੰਨਾਂ ਸਾਢੇ ਤਿੰਨਾਂ ਘੰਟਿਆਂ 'ਚ ਇੱਕ ਥਾਂ ਤੋਂ ਦੂਸਰੇ ਪਾਸੇ ਚੱਲ ਜਾਂਦੇ ਆ, ਪਤਾ ਹੁੰਦਾ ਕਿਹੜੇ ਕਿਸ ਕਿਸਮ ਦੇ ਲੋਕ ਹੈਗੇ ਆ। ਤੋ ਇਸ ਕਰਕੇ ਇਹ ਲੜਾਈ ਬਹੁਤ ਇੰਟਰਸਟਿੰਗ ਹੋਊਗੀ। ਮੈਨੂੰ ਲੱਗਦਾ ਕਿ ਰਾਜਨੀਤੀ ਬਿਲਕੁਲ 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 ਥੱਲੜੇ ਪੱਧਰ ਤੱਕ ਪਹੁੰਚ ਗਈ। ਤੁਸੀਂ ਦੇਖਿਆ ਹੋਣਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕਿਸ ਕਿਸਮ ਦੇ ਬਿਆਨ ਦੇ ਰਹੇ ਆ, ਜਾਂ ਸਾਡੇ ਇੱਥੋਂ ਦੇ ਰਾਜਨੀਤੀਵਾਨ, ਤੁਸੀਂ ਦੇਖਿਆ ਹੋਣਾ ਕਿ ਆਮ ਆਦਮੀ ਪਾਰਟੀ ਦੇ ਇੱਕ ਖਡੂਰ ਸਾਹਿਬ ਸਾਡੇ ਹਲਕੇ ਤੋਂ, ਇਹ ਮੇਰਾ ਹਲਕਾ ਪਿੰਡ ਵਿੱਚ ਪੈਂਦਾ, ਕਿੱਦਾਂ ਦਾ ਬਿਆਨ ਦਿੱਤਾ ਉਹਨਾਂ ਨੇ। ਅਸੀਂ ਪਝੱਤਰਾਂ ਸਾਲਾਂ ਬਾਅਦ ਸਾਡੀ ਮਾਨਸਿਕਤਾ ਜਿਹੜੀ ਸਾਡੀ ਨਹੀਂ, ਲੋਕਾਂ ਦੀ ਮਾਨਸਿਕਤਾ ਨਹੀਂ, ਲੋਕਾਂ ਲਈ ਅਜੇ ਵੀ ਜਿਹੜੇ ਸੈਕੂਲਰ ਕਾਮਨ ਤੇ ਜਿਹੜੇ ਜਿਹੜੇ ਲੋਕ ਭਲਾਈ ਦੇ ਮੁੱਦੇ ਉਹ ਉੱਤੇ ਹੈਗੇ ਆ, ਪਰ ਜਿਹੜੇ ਸਾਡੇ ਰਾਜਨੀਤੀਵਾਨ ਆ, ਅਸਲ ਦੇ ਵਿੱਚ ਰਾਜਨੀਤੀਵਾਨ ਨਹੀਂ ਹੈਗੇ, ਇਹ ਲੀਡਰ ਬਣ ਗਏ ਕਿਉਂਕਿ ਵੈਕਿਊਮ ਬਹੁਤ ਵੱਡਾ ਹੈ ਔਰ ਉਹ ਵੈਕਿਊਮ ਦੇ ਵਿੱਚੋਂ ਲੀਡਰ ਬਣ ਜਾਂਦੇ, ਪਰ ਲੀਡਰਸ਼ਿਪ ਕੁਆਲਿਟੀਜ਼ ਨਹੀਂ ਹੈਗੀਆਂ। ਤਾਂ ਮੇਰਾ ਕਹਿਣ ਤੋਂ ਭਾਵ ਹੈ ਇੰਨਾ ਜ਼ਿਆਦਾ ਖਲਾਰਾ ਪਿਆ, ਹੁਣ ਟੈਸਟ ਲੋਕਾਂ ਦਾ ਹੈ। ਲੜਾਈ ਇਸ ਵੇਲੇ ਚਾਰ ਧਿਰਾਂ ਦੇ ਵਿੱਚ ਨਹੀਂ ਹੈ ਜਾਂ ਦੇਸ਼ ਦੇ ਵਿੱਚ ਦੋ ਵੱਡੀਆਂ ਧਿਰਾਂ 'ਚ ਨਹੀਂ ਹੈ, ਲੜਾਈ ਨਿਜ਼ਾਮ ਤੇ ਲੋਕਾਂ ਦੇ ਵਿੱਚ ਵਾ। ਤੇ ਲੋਕਾਂ ਤੋਂ ਅਸੀਂ ਆਸ ਰੱਖਦੇ ਹਾਂ ਵੀ ਉਹ ਕਿੱਦਾਂ ਰਿਸਪੌਂਡ ਕਰਨਗੇ। ਔਰ ਮੈਂ ਬਹੁਤ ਯਕੀਨ ਨਾਲ ਕਹਿ ਸਕਦਾ ਕਿ ਜਦੋਂ ਲੋਕ ਇਹ ਸਮਝ ਲੈਂਦੇ ਆ ਕਿ ਹੁਣ ਲੜਾਈ ਸਾਡੇ ਕੋਲ ਆ, ਤੇ ਜਿਹੜਾ ਵੀ ਉਹ ਫਤਵਾ ਦੇਣਗੇ ਉਹ ਲੋਕ ਹਿੱਤ ਲਈ ਹੋਊਗਾ, ਉਹ ਦੇਸ਼ ਹਿੱਤ ਲਈ ਹੋਊਗਾ, ਉਹ ਸਮਾਜ ਹਿੱਤ ਲਈ ਹੋਊਗਾ। ਔਰ ਇਹੋ ਜਿਹੇ ਜਿਹੜੇ ਰਾਜਨੀਤੀਵਾਨ ਜਿਹੜੇ ਹੈਗੇ ਆ, ਇਹਨਾਂ ਨੂੰ ਜਿਹੜਾ ਉਹ ਉਹ ਉਹ
ਅੱਛਾ ਪ੍ਰੈਸ ਸਾਹਿਬ, ਕਦੇ ਦੇਖੋ ਇਹ ਕਦੇ ਹੋਇਆ ਜੀ, ਮੈਂ ਜਦੋਂ ਤੱਕ ਮੈਂ ਵੇਖ ਰਿਹਾ, ਮੈਂ ਕਿ ਹੋਸ਼ ਸੰਭਾਲੀ ਹੈ, ਮੈਨੂੰ ਤਾਂ ਨਹੀਂ ਲੱਗਿਆ ਕਿਤੇ ਬਈ ਜਿਹੜੇ ਲੋਕ ਹੈਗੇ ਆ ਕੁਛ ਉਹ ਆਪਣੇ ਚੁਆਇਸ ਦੇ ਨਾਲ ਕੋਈ ਵਧੀਆ ਸਰਕਾਰ ਜਾਂ ਵਧੀਆ ਬੰਦੇ ਚੁਣਦੇ ਹੋਣ। ਜਦੋਂ ਤੋਂ ਸੋ ਦੇਖਦੇ ਆ ਵੀ ਉਦੋਂ ਦੇ ਹੀ ਭ੍ਰਸ਼ਟਾਚਾਰ, ਉਦੋਂ ਦੀਆਂ ਹੀ ਲੜਾਈਆਂ ਪੜਾਈਆਂ ਅਤੇ ਉਦੋਂ ਦੇ ਮਾੜੇ ਹਾਲ ਸਿਆਸਤਦਾਨਾਂ ਦੇ। ਤੁਸੀਂ ਕਹਿੰਦੇ ਹੋ ਵੀ ਲੋਕ ਫਤਵਾ ਦੇਣਗੇ, ਫਤਵਾ ਹਰ ਵਾਰੀ ਫਿਰ ਮਾੜਾ ਕਿਉਂ ਨਿਕਲ ਜਾਂਦਾ ਜੀ?
ਨਹੀਂ, ਚੋਇਸ ਕੀ ਆ? ਤੁਸੀਂ ਦੇਖੋ, ਲੋਕੀ ਆਪਣੀ ਮਰਜ਼ੀ ਦੇ ਨਾਲ ਜਿਹੜੇ ਘੱਟ ਮਾੜੇ ਆ ਉਹਨਾਂ ਨੂੰ ਚੁਣ ਦਿੰਦੇ ਆ। ਤੁਸੀਂ ਇਹ ਦੇਖੋ ਨਾ ਕਿ ਲੋਕਾਂ ਕੋਲ ਹੈ ਤਾਂ ਇਹੀ ਹੈ ਨਾ। ਪ੍ਰੋਬਲਮ ਇਹ ਹੋ ਗਈ ਕਿ ਜਿਹੜੀ ਸਾਡੀ ਇਲੈਕਸ਼ਨ ਹੈਗੀ ਆ, ਰਾਜਨੀਤੀ ਆ, ਉਹ ਪੈਸੇ ਦੀ ਖੇਡ ਬਣ ਗਈ। ਤੁਸੀਂ ਖੁਦ ਦੇਖੋ ਕਿ ਲੋਕ ਸਭਾ ਦੇ ਵਿੱਚ ਇਲੈਕਸ਼ਨ ਕਮਿਸ਼ਨ ਕਹਿੰਦਾ ਵਾ ਕਿ ਪਚਵੰਜਾ ਪਚਾਨਵੇਂ ਲੱਖ ਰੁਪਈਆ ਖਰਚੇ ਜਾ ਸਕਦੇ ਆ। ਇਸ ਦੇਸ਼ ਦੇ ਵਿੱਚ ਇੱਕ ਪਰਸੈਂਟ ਆਬਾਦੀ ਨਹੀਂ ਹੋਣੀ ਜਿਹੜੇ ਪਚਾਨਵੇਂ ਲੱਖ ਰੁਪਈਆ ਜਿਹੜਾ ਹੈਗਾ ਵਾ ਉਹਦੀ ਆਮਦਨ ਹੁੰਦੀ ਹੋਊਗੀ। ਅੱਸੀ ਕਰੋੜ ਲੋਕ ਤਾਂ ਪੰਜ ਕਿਲੋ ਆਟੇ ਦੇ ਵਿੱਚ ਬੈਠੇ ਆ। ਢਾਂਚਾਗਤ ਸਮੱਸਿਆ ਬਣ ਗਈਆਂ। ਔਰ ਜਿਹੜੀ ਪਿਛਲੇ ਸਮੇਂ 'ਚ ਇਹਨਾਂ ਰਾਜਨੀਤੀਵਾਨਾਂ ਵੱਲੋਂ ਵਿਦਿਆ ਦੇ ਉੱਤੇ ਜ਼ੋਰ ਨਹੀਂ ਦਿੱਤਾ ਗਿਆ ਜਾਂ ਜਿਹੜੀ ਹੋਰ ਚੀਜ਼ਾਂ ਜਿੱਥੇ ਮਨੁੱਖੀ ਵਿਕਾਸ ਹੋਣਾ ਸੀ ਉਹਨੂੰ ਇਗਨੋਰ ਕੀਤਾ ਗਿਆ। ਸੜਕਾਂ ਬਣਾਤੀਆਂ, ਵੱਡੇ ਵੱਡੇ ਪੁਲ ਬਣਾਤੇ, ਕਹਿੰਦੇ ਅਸੀਂ ਏਅਰਪੋਰਟਾਂ ਬਣਾਤੀਆਂ, ਆਹ ਕਰਤਾ। ਉਹਦੇ ਕਾਮਨ ਵਿਅਕਤੀ ਦਾ ਜਿਹੜਾ ਵਿਕਾਸ ਹੋਣਾ ਸੀ ਉਹਦੇ ਨਾਲ ਬਹੁਤ ਜ਼ਿਆਦਾ ਨੇੜੇ ਦਾ ਸੰਬੰਧ ਨਹੀਂ ਹੈਗਾ। ਲੋਕਾਂ ਕੋਲ ਜਿਹੜੀ ਅਵੇਲੇਬਲ ਹੁਣ ਚਾਰ ਲੋਕ ਹੈਗੇ ਆ ਇਲੈਕਸ਼ਨ ਲੜਦੇ ਆ, ਤੇ ਲੋਕਾਂ ਨੇ ਤਾਂ ਇਹੀ ਵੇਖਣਾ ਵੀ ਇਹਨਾਂ ਸਾਰਿਆਂ ਚੋਂ ਰਿਲੇਟਿਵਲੀ ਕਿਹੜਾ ਠੀਕ ਹੋ ਸਕਦਾ, ਜਾਂ ਕਈ ਵਾਰੀ ਉਭਾਰ ਆ ਜਾਂਦਾ। ਤੁਸੀਂ ਦੇਖੋ ਵੀਹ ਸੌ ਬਾਈ ਦੀ ਚੋਣਾਂ ਦੇ ਵਿੱਚ ਲੋਕੀ ਅਕਾਲੀਆਂ ਕਾਂਗਰਸੀਆਂ ਤੋਂ ਇੰਨਾ ਮਤਲਬ ਉੱਕ ਚੁੱਕੇ ਸੀਗੇ, ਇੰਨਾ ਜਿਹੜਾ ਉਹਨਾਂ ਤੋਂ ਕਹਿ ਦਈਏ ਕਹਿ ਦਈਏ ਦੁਖੀ ਹੋ ਚੁੱਕੇ ਸੀਗੇ, ਜਾਂ ਉਹਨਾਂ ਨੂੰ ਦੇਖਣਾ ਨਹੀਂ ਚਾਹੁੰਦੇ, ਜਾਂ ਜਿੰਨੀਆਂ ਸਾਰੀਆਂ ਸਮੱਸਿਆ ਹੈਗੀਆਂ ਉਹ ਸਮਝਦੇ ਸੀ ਵੀ ਇਹ ਜ਼ਿੰਮੇਵਾਰ ਆ, ਉਹਨਾਂ ਕਿਹਾ ਨਵਾਂ ਤਜਰਬਾ ਕਰ ਲਈਏ। ਲੋਕਾਂ ਦਾ ਕੋਈ ਕਸੂਰ ਨਹੀਂ ਹੈ। ਜੇ ਆਮ ਆਦਮੀ ਪਾਰਟੀ ਲੋਕਾਂ ਦੀਆਂ ਆਸਾਂ ਤੇ ਨਹੀਂ ਉਤਰਦੀ ਤੇ ਲੋਕਾਂ ਦਾ ਕੋਈ ਕਸੂਰ ਤੇ ਇਹਦੇ ਵਿੱਚ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਿਹੜੇ ਲੋਕਾਂ ਦੇ ਮੁੱਦੇ ਤੁਸੀਂ ਵੇਖੋ ਇਲੈਕਸ਼ਨ ਦੇ ਵਿੱਚ ਜਿਹੜੇ ਹੁਣੇ ਮੁੱਦੇ ਇਹ ਉਠਾਉਂਦੇ ਆ ਉਹ ਲੋਕਾਂ ਦੇ ਮੁੱਦੇ ਨਹੀਂ ਹੁੰਦੇ। ਜੇ ਤੁਸੀਂ ਪੋਸਟ ਪੋਲ ਜਿੰਨਾ ਵੀ ਐਨਾਲਿਸਿਸ ਹੁੰਦਾ, ਅਸੀਂ ਵੀ ਸਟੱਡੀ ਲੰਮੇ ਸਮੇਂ ਤੋਂ ਕਰਦੇ ਆਉਂਦੇ ਆ, ਲੋਕਾਂ ਦੇ ਮੁੱਦੇ ਹਮੇਸ਼ਾ ਜਿਹੜੇ ਹੁੰਦੇ ਆ ਉਹ ਸਮਾਜਿਕ ਭਰਾਤਰੀ ਭਾਵ ਹੁੰਦਾ, ਆਰਥਿਕ ਮੁੱਦੇ ਹੁੰਦੇ ਆ। ਉਹ ਰੁਜ਼ਗਾਰ ਦੀ ਗੱਲ ਕਰਦੇ ਆ, ਉਹ ਕਰਪਸ਼ਨ ਖਤਮ ਗੱਲ ਦੀ ਗੱਲ ਕਰਦੇ ਆ, ਉਹ ਡਿਵੈਲਪਮੈਂਟ ਦੀ ਗੱਲ ਕਰਦੇ ਆ, ਉਹ ਇਸੇ ਤਰੀਕੇ ਨਾਲ ਜਿਹੜੀ ਹੋਰ ਗੱਲਾਂ ਜਿਹੜੀਆਂ ਕਿਸਾਨੀ ਦੇ ਮੁੱਦਿਆਂ ਨੂੰ ਹੱਲ ਕਰਨ ਦੀ ਗੱਲ ਕਰਦੇ ਆ, ਨੌਜਵਾਨੀ ਦੀ ਗੱਲ ਕਰਦੇ ਆ। ਇਹ ਮੁੜ ਕੇ ਉਹਨਾਂ ਨੂੰ ਤੀਰਥ ਯਾਤਰਾ ਤੇ ਲੈ ਜਾਂਦੇ ਆ, ਇਹ ਮੁੜ ਕੇ ਉਹਨਾਂ ਨੂੰ ਹੋਰ ਪਾਸੇ ਦੂਸਰੇ ਪਾਸੇ ਲੈ ਜਾਂਦੇ ਆ।
ਹਾਂ ਬਿਲਕੁਲ।
ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਜਿਹੜਾ ਮਿਸਮੈਚ ਹੋ ਗਿਆ, ਕਿਉਂਕਿ ਇਹ ਜਿਹੜੀ ਜਮਾਤ ਹੈਗੀ ਆ ਇਹ ਆਮ ਲੋਕਾਂ ਨਾਲੋਂ ਇੱਕ ਪੀੜ੍ਹੀ ਅੱਗੇ ਹੁੰਦੀ ਹੈ। ਨੱਬੇ ਇਕਾਨਵੇਂ ਤੋਂ ਬਾਅਦ, ਅੱਸੀ ਤੋਂ ਬਾਅਦ ਦੇਸ਼ ਦੀ ਰਾਜਨੀਤੀ 'ਚ ਵਿਗਾੜ ਆਉਣਾ ਸ਼ੁਰੂ ਹੋ ਗਿਆ। ਜਾਤ ਪਾਤ ਨੂੰ ਫਿਰ ਰੀਇਨਫੋਰਸ ਕੀਤਾ ਇਹਨਾਂ ਨੇ, ਧਰਮ ਨੂੰ ਫਿਰ ਰੀਇਨਫੋਰਸ ਕੀਤਾ ਇਹਦੇ ਵਿੱਚੋਂ ਆਣ ਕੇ। ਰੀਜਨਲਿਜ਼ਮ ਨੈਗੇਟਿਵ ਤਰੀਕੇ ਨਾਲ, ਰੀਜਨਲਿਜ਼ਮ ਇੱਕ ਪੋਜ਼ਿਟਿਵ ਪਾਰਟ ਸੀਗਾ ਸਿਕਸਟੀ ਦੇ ਵਿੱਚ, ਕਿਉਂਕਿ ਸੈਂਟਰਲਾਈਜੇਸ਼ਨ ਇੱਥੇ ਨਹੀਂ ਹੋਣੀ ਚਾਹੀਦੀ। ਇਹਨਾਂ ਨੇ ਕੋਈ ਉਹ ਹੱਦ ਨਹੀਂ ਛੱਡੀ, ਕਿਉਂਕਿ ਰਾਜਨੀਤੀ ਕਿਹੜੇ ਲੋਕ ਆਏ, ਤੁਸੀਂ ਇਹਨਾਂ ਦਾ ਪ੍ਰੋਫਾਈਲ ਪੜ੍ਹ ਕੇ ਦੇਖ ਲਓ। ਏ ਡੀ ਆਰ ਦੀ ਰਿਪੋਰਟ ਕਹਿੰਦੀ ਆ ਅੱਧਿਓਂ ਵੱਧ ਜਿਹੜੇ ਆ ਉਹ ਕ੍ਰਿਮੀਨਲ ਕੇਸਿਸ ਦਾ ਜਿਹੜਾ ਹੈਗਾ ਵਾ ਉਹ ਉਹਨੂੰ ਫੇਸ ਕਰਨ ਦੇ। ਜੇ ਤੁਹਾਡੇ ਕੋਲ ਇੱਦਾਂ ਦੇ ਲੋਕ ਹੈਗੇ ਆ, ਜੇ ਕਰੋੜਪਤੀ ਅਰਬਪਤੀ ਲੋਕ ਹੈਗੇ ਆ, ਤੇ ਦੂਸਰੇ ਪਾਸੇ ਲੋਕੀ ਪੰਜ ਕਿਲੋ ਆਟੇ ਦੇ ਉੱਤੇ, ਇਹ ਜਿਹੜਾ ਮਿਸਮੈਚ ਆ ਅਸਲ ਦੇ ਵਿੱਚ ਇਹੀ ਸਾਡੇ ਲਈ ਬਹੁਤ ਵੱਡਾ ਪੈਰਾਡੌਕਸ ਜਿਹੜਾ ਉਹ ਖੜਾ ਕਰ ਰਿਹਾ।
ਹੂੰ ਸੋ ਹੁਣ ਤੁਸੀਂ ਆਪਾਂ ਜੇ ਨਜ਼ਰ ਮਾਰੀਏ ਜੀ ਪ੍ਰੈਜ਼ੈਂਟ ਡੇ ਸਿਚੁਏਸ਼ਨ punjab 'ਚ, ਮੁੱਖ ਤੌਰ 'ਤੇ ਅਕਾਲੀ ਦਲ, ਕਾਂਗਰਸ, ਬੀਜੇਪੀ ਅਤੇ ਹੁਣ ਬੀ ਐਸ ਪੀ ਨੇ ਵੀ ਖੜ੍ਹਾ ਕਰਤਾ, ਆਮ ਆਦਮੀ ਪਾਰਟੀ ਆ ਗਈ ਹੈਂ ਜੀ, ਬੀ ਐਸ ਪੀ ਦੇ ਵੀ ਦੋ ਹੋ ਗਏ, ਪੰਜ ਪੰਜ ਧਿਰਾਂ ਜੀਆਂ ਖੜ੍ਹੀਆਂ ਹੋ ਗਈਆਂ ਲੱਗਦੀਆਂ। ਅਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਸਾਰੀਆਂ 'ਚੋਂ ਇਸ ਵਕਤ ਤੁਹਾਡੇ ਵਿਚਾਰ ਦੇ ਮੁਤਾਬਕ ਭਾਰੂ ਕਿਹੜੀ ਰਹਿ ਦਿਖ ਰਹੀ ਹੈ?
ਇਹ 'ਚ ਨਾ ਡਾਕਟਰ ਸਾਹਿਬ ਦੋ ਤਿੰਨ ਚੀਜ਼ਾਂ ਵੇਖਣ ਵਾਲੀ ਗੱਲ। ਇੱਕ ਤਾਂ ਪਹਿਲੀ ਗੱਲ, ਪਾਰਟੀ ਸਿਸਟਮ ਨਿਜ਼ਾਮ ਜਿਹੜਾ ਹੈਗਾ, ਜਿਹੜਾ ਉਹਦਾ ਰੋਲ ਹੋਣਾ ਚਾਹੀਦਾ ਸੀ ਪਾਰਲੀਮੈਂਟਰੀ ਸਿਸਟਮ ਦੇ ਵਿੱਚ, ਉਹ ਨਹੀਂ ਹੈਗਾ। ਨਹਿਰੂ ਤੋਂ ਬਾਅਦ ਇੰਦਰਾ ਗਾਂਧੀ ਨੇ ਹੌਲੀ ਹੌਲੀ ਉਹਦਾ ਵਿਗਾੜ ਪਾਉਣਾ ਸ਼ੁਰੂ ਕਰਤਾ। ਰੀਜਨਲ ਪਾਰਟੀਆਂ ਖਾਨਦਾਨੀ ਪਾਰਟੀਆਂ ਬਣ ਗਈਆਂ, ਆਪਣੇ ਆਲੇ ਦੁਆਲੇ ਸਾਰਾ ਕੁਝ ਸੰਗੇੜ ਦਿੱਤਾ। ਪਹਿਲਾ ਸਵਾਲ ਤਾਂ ਆਪਾਂ ਰੇਜ਼ ਕਰ ਸਕਦੇ ਹਾਂ, ਇਹਨਾਂ 'ਚ ਕੋਈ ਵੀ ਪਾਰਟੀ ਆਪਣੇ ਤੇਰਾਂ ਬੰਦੇ ਪੈਦਾ ਕਰਨ ਦੇ ਵਿੱਚ ਟੋਟਲੀ ਫੇਲ ਹੋ ਗਏ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਭ ਨੇ ਪੈਰਾਟਰੂਪਰ ਲਿਆਂਦੇ।
ਤੁਸੀਂ ਇਹ ਦੇਖੋ ਜਿਸ ਤਰੀਕੇ ਦੇ ਜਿਸ ਤਰੀਕੇ ਦੇ ਨਾਲ ਇਹ ਅਦਲਾ ਬਦਲੀ ਹੋ ਰਹੀ ਆ, ਜਿਸ ਤਰੀਕੇ ਨਾਲ, ਇਹਦਾ ਮਤਲਬ ਇਹ ਹੈਗਾ ਕਿ ਪਾਰਟੀ ਹਮੇਸ਼ਾ ਵਿਚਾਰਧਾਰਾ ਦੇ ਉੱਤੇ ਬੇਸਡ ਹੁੰਦੀ ਹੈ, ਚਾਹੇ ਉਹ ਰਾਈਟ ਵਿਚਾਰਧਾਰਾ ਹੋਵੇ ਚਾਹੇ ਲੈਫਟ ਵਿਚਾਰਧਾਰਾ ਹੋਵੇ। ਬੀਜੇਪੀ ਦਾ ਵੀ ਇਹੀ ਹਾਲ ਆ, ਟੂ ਥਰਡ ਨਾਨ ਬੀਜੇਪੀ ਵਿਚਾਰਧਾਰਾ ਵਾਲੇ ਉਹਦੇ ਨਾਲ ਜੁੜ ਗਏ ਆ। ਪਾਰਟੀਆਂ ਜਦੋਂ ਫੇਲ ਹੋ ਜਾਂਦੀਆਂ ਫਿਰ ਬਹੁਤ ਵੱਡਾ ਕ੍ਰਾਈਸਿਸ ਪਾਰਟੀ ਲਈ ਆਉਂਦਾ। ਉਹ ਇਸ ਕਰਕੇ ਫੇਲ ਹੋਈਆਂ ਕਿ ਇਹਨਾਂ ਨੇ ਜਾਇਦਾਦ ਬਣਾ ਲਈ ਪਾਰਟੀ ਨੂੰ ਆਪਣੀ। ਰੀਜਨਲ ਪਾਰਟੀਆਂ ਦੇ ਵਿੱਚ ਸਰਕਾਰ ਵੀ ਤੁਹਾਡੀ ਆਪਣੀ, ਪਾਰਟੀ ਵੀ ਇੱਕ ਟੱਬਰ ਦੇ ਕੋਲ ਜਾਂ ਕੁਝ ਟੱਬਰਾਂ ਦੇ ਕੋਲ, ਬਾਕੀ ਬੰਦੇ ਤੁਸੀਂ ਇਕੱਠੇ ਕਰ ਲਏ ਲਾਲਾ ਲਾ ਕਰਨ ਵਾਲੇ, ਲੁੱਟਮਾਰ ਕਰਨ ਵਾਲੇ, ਲੋਕਾਂ ਨੂੰ ਡਰਾਉਣ ਵਾਲੇ। ਇਹ ਮੋਟੇ ਤੌਰ ਤੇ ਸਾਰਿਆਂ ਦੇ ਵਿੱਚ ਇਦਾਂ ਹੋਇਆ। ਇਸ ਵੇਲੇ ਜਿਹੜੀ ਪੋਲੀਟੀਕਲ ਬੈਂਕਰਪਸੀ ਹੈਗੀ ਆ ਉਹ ਪਾਰਟੀਆਂ ਦੀ ਹੈਗੀ ਆ। ਤੁਸੀਂ ਦੇਖੋ ਇਵਨ ਆ ਜਿਹੜੀ ਆਮ ਆਦਮੀ ਪਾਰਟੀ ਨਵੀਂ ਪਾਰਟੀ ਬੜੀਆਂ ਆਸਾਂ ਦੇ ਨਾਲ ਉੱਠੀ ਸੀ, ਦੋ ਹਜ਼ਾਰ ਚੌਦਾਂ 'ਚ ਚਾਰ ਸੀਟਾਂ ਲਈਆਂ ਸੀਗੀਆਂ। ਇਹਦਾ ਮਕਸਦ ਅਸਲ ਦੇ ਵਿੱਚ ਇਹ ਸੀ ਜਦੋਂ ਇਹ ਪਾਰਟੀ ਬਣੀ ਸੀਗੀ ਕਿ ਅਸੀਂ ਆਲਟਰਨੇਟਿਵ ਰਾਜਨੀਤੀ ਲੈ ਕੇ ਆਉਣੀ ਹੈ, alternative politics, not alternative power ਤਾਂ ਹੁੰਦੀ ਹੁੰਦੀ ਆ। ਪੰਜ ਸਾਲ ਬਾਅਦ ਇਲੈਕਸ਼ਨ ਹੋਊਗੀ, ਇਹ ਨਹੀਂ ਜਿੱਤੇ, ਉਹ ਜਿੱਤੇ, ਉਹ ਜਿੱਤੇ। ਅਲਟੀਮੇਟਲੀ ਇਹਦਾ ਕੀ ਹਾਲ ਹੋਇਆ, ਦਸਾਂ ਸਾਲਾਂ ਦੇ ਵਿੱਚ ਇਹਨਾਂ ਲੋਕਾਂ ਦਾ ਵੱਡਾ ਫਤਵਾ ਸੀਗਾ, ਉਹਦੇ ਵਿੱਚੋਂ ਵੀ ਇਹਨਾਂ ਨੂੰ ਆਪਣੇ ਪੂਰੇ ਬੰਦੇ ਨਹੀਂ ਮਿਲਦੇ ਉਹਦੇ ਵਿੱਚੋਂ। ਅਕਾਲੀ ਦਲ ਕਿੰਨੀ ਵੱਡੀ ਰੀਜਨਲ ਪਾਰਟੀ ਸੀਗੀ, ਪਿਛਲੇ ਸਮੇਂ 'ਚ ਕਿੰਨਾ ਡਿਕਲਾਈਨ ਹੋਇਆ, ਉਹਦੇ ਕੋਲੋਂ ਤੇਰਾਂ ਬੰਦੇ ਨਹੀਂ ਪੂਰੇ ਹੋਣ ਦੇ। ਇਸੇ ਤਰੀਕੇ ਨਾਲ ਕਾਂਗਰਸ ਦਾ ਵੀ ਇਹੀ ਹਾਲ ਆ, ਕਿੱਦਾਂ ਫਰੀਕੁਐਂਟਲੀ ਉਹ ਲੋਕੀ ਸ਼ਿਫਟ ਕਰ ਰਹੇ ਆ, ਕਦੀ ਇੱਧਰ ਜਾ ਰਹੇ, ਕਦੀ ਉੱਧਰ ਜਾ ਰਹੇ ਆ। ਬੀਜੇਪੀ ਤਾਂ ਸਾਰਾ ਹੈ ਹੀ ਹਾਇਡ ਆ ਜਿੰਨਾ ਵੀ ਸਾਰਾ ਉਹਦੇ ਵਿੱਚੋਂ। ਬੀਐਸਪੀ ਦਾ ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਅਸਲ 'ਚ ਬੀਐਸਪੀ ਦਾ ਉਹਦੇ ਜਿਹੜਾ ਸੀਗਾ ਉਹ punjab 'ਚ ਹੋਇਆ ਸੀਗਾ ਉੱਨੀ ਸੌ ਬਾਨਵੇਂ ਦੇ ਕਾਂਸ਼ੀ ਰਾਮ ਜੀ ਆਏ, ਕਾਂਸ਼ੀ ਰਾਮ ਨੇ ਜਨਰਲ ਸੀਟ ਜਿਹੜੀ ਸੀ ਹੁਸ਼ਿਆਰਪੁਰ ਤੋਂ ਜਿੱਤੀ ਸੀਗੀ।
ਜੀ ਜੀ, ਕਾਂਸ਼ੀ ਰਾਮ, ਹਾਂ,
ਕਿਸੇ ਸਮੇਂ 'ਚ ਤਿੰਨ ਤਿੰਨ ਚਾਰ ਚਾਰ ਇਹਨਾਂ ਦੇ ਐਮਪੀ ਰਹਿੰਦੇ ਰਹੇ, ਪਰ ਉਹ ਐਕਸਪੈਰੀਮੈਂਟ ਅਲਟੀਮੇਟਲੀ ਜਾ ਕੇ ਯੂਪੀ ਦੇ ਵਿੱਚ ਕਾਮਯਾਬ ਹੋਇਆ ਔਰ ਹੌਲੀ ਹੌਲੀ ਇਹ ਜਿਹੜੀ ਬੀਐਸਪੀ ਸੀ ਖਿੱਲਰ ਪੁੱਲਰ ਗਈ, ਕੋਈ ਅਕਾਲੀਆਂ ਚਲੇ ਗਿਆ, ਕੋਈ ਕਾਂਗਰਸੀਆਂ ਚਲੇ ਗਿਆ, ਕੋਈ ਆਪ ਚਲੇ ਗਿਆ, ਕੋਈ ਕਿਤੇ ਚਲੇ ਗਿਆ। ਹੁਣ ਤੁਹਾਡਾ ਸਵਾਲ ਬਹੁਤ ਵੱਡਾ ਹੈ, ਇਸ ਬਾਰੇ ਆਪਾਂ ਉਹਦੇ ਬਾਰੇ ਕਹਿਣਾ ਕਿ ਕੀ ਹੋਊਗਾ। ਮੈਨੂੰ ਲੱਗਦਾ ਕਿ ਮੋਟੇ ਤੌਰ ਦੇ ਉੱਤੇ ਦੋ ਧਿਰਾਂ ਇਸ ਵੇਲੇ ਡੋਮੀਨੈਂਟ ਪੋਜੀਸ਼ਨ 'ਚ ਹੈਗੀਆਂ। ਜੇ ਆਪਾਂ ਕੈਂਡੀਡੇਟ ਦੇ ਤੌਰ ਤੇ ਦੇਖਿਆ ਜਾਵੇ, ਇੱਕ ਸਾਡਾ ਹੋਰ ਪਿਛਲੇ ਸਮੇਂ ਦੇ ਵਿੱਚ ਸਾਡੀ ਸਮਝ ਬਣੀ ਆ, ਪਰ ਰਾਜਨੀਤੀ 'ਚ ਕਦੀ ਸਮਝ ਪੱਕੀ ਨਹੀਂ ਹੁੰਦੀ, ਬਦਲਦੀ ਰਹਿੰਦੀ ਆ। ਟਰਨ ਕੋਟਸ ਨੂੰ ਲੋਕੀ ਪਸੰਦ ਨਹੀਂ ਕਰਦੇ।
ਨਹੀਂ ਕਰਦੇ।
ਜਿਹੜਾ ਲਾਸਟ ਮਿੰਟ ਦਲ ਬਦਲੀ ਵਾਲਾ ਆਇਆ ਵਾ ਦੂਸਰੀਆਂ ਸਟੇਟਾਂ ਦੇ ਵਿੱਚ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਥੱਲੜੇ ਪਾਸੇ ਉਹ ਚੱਲ ਜਾਂਦਾ, punjab ਦੇ ਵਿੱਚ ਲੋਕੀ ਉਹਨੂੰ ਬਹੁਤਾ ਲਾਈਕ ਨਹੀਂ ਕਰਦੇ ਔਰ ਬਹੁਤੀਆਂ ਪਾਰਟੀਆਂ ਨੇ ਜਿਹੜੇ ਇਸ ਕਿਸਮ ਦੇ ਲੋਕ ਲਿਆਂਦੇ ਆ, ਉਹਨਾਂ ਲਈ ਬਹੁਤ ਵੱਡਾ ਚੈਲੰਜ ਹੋਊਗਾ। ਦੂਸਰੀ ਗੱਲ ਹੈ ਕਿ ਇੱਥੇ ਕਿਸਾਨ ਅਜੇ ਵੀ ਇੱਕ ਧਿਰ ਬਣ ਕੇ ਬੈਠੇ ਆ, ਉਹ ਸਵਾਲ ਜਵਾਬ ਕਰਦੇ, ਭਾਵੇਂ ਕਿ ਵੇਖਿਆ ਜਾਵੇ ਕਿ ਉਹਨਾਂ ਦੀ ਪਰਸੈਂਟੇਜ ਜਿਹੜੀ ਹੈਗੀ ਆ ਵੋਟ ਦੇ ਵਿੱਚ ਉਹ ਉਸ ਪ੍ਰੋਪੋਰਸ਼ਨੇਟ ਨਹੀਂ ਹੈਗੀ ਜਿੰਨਾ ਉਹਨਾਂ ਦਾ ਦਬਦਬਾ ਇਹਦੇ ਵਿੱਚ ਹੈਗਾ।
ਤੀਸਰਾ ਪਾਰਟ ਜਿਹੜਾ ਲੋਕੀ ਆਮ ਤੌਰ ਤੇ ਦੇਖਦੇ ਆ ਕਿ ਜੋ ਦਿੱਲੀ 'ਚ ਹੋ ਰਿਹਾ ਜਾਂ ਜੋ ਦਿੱਲੀ ਦੀ ਕੇਂਦਰੀ ਸਰਕਾਰ ਕਰ ਰਹੀ ਹੈ, ਉਹਦੇ ਕਿਹੜੇ ਭਾਈਵਾਲ ਵਾ ਤੇ ਉਹਦੇ ਅਗੇਂਸਟ ਕਿਹੜੇ ਭਾਈਵਾਲ ਵਾਲੇ ਆ। ਤੁਸੀਂ ਦੇਖੋ ਕਿ punjab, ਜਦੋਂ ਮੈਂ ਪਹਿਲੋਂ ਕਿਹਾ ਸੀਗਾ, punjab ਦੇ ਵਿੱਚ ਬਾਈ ਨੇਚਰ ਜਾਂ ਸਾਡਾ ਸੁਭਾਅ ਆ, ਸਾਡੀ ਹਿਸਟਰੀ ਆ, ਜਾਂ ਸਾਡਾ ਕਹਿ ਦਈਏ ਵੀ ਗੁੜਤੀ ਇੱਦਾਂ ਦੀ ਆ, ਹਮੇਸ਼ਾ ਉਹਨਾਂ ਨੇ ਜਿਹੜੀ ਖਾਸ ਕਰਕੇ ਜਿਹੜਾ ਜ਼ੁਲਮ ਜਾਂ ਜ਼ੁਲਮ ਕਰਨ ਵਾਲਾ ਜਿਹੜਾ ਕੋਈ ਵੀ ਵਿਅਕਤੀ ਆ, ਦਿੱਲੀ ਦਰਬਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਖਿਲਾਫ ਖੜੇ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਸਭ ਨੂੰ ਪਤਾ ਸੀ ਵੀ ਜੇਤਲੀ ਸਾਹਿਬ ਜਿਹੜੇ ਆ ਉਹ ਨੰਬਰ ਦੋ ਬਣਨਗੇ, ਉਹ ਅੰਮ੍ਰਿਤਸਰ ਤੋਂ ਹਾਰ ਗਏ, ਭਾਵੇਂ ਕਿ ਕਾਂਗਰਸ ਨੂੰ ਤਿੰਨ ਸੀਟਾਂ ਹੀ ਮਿਲੀਆਂ, ਅੰਮ੍ਰਿਤਸਰ ਦੀ, ਜਲੰਧਰ ਦੀ, ਲੁਧਿਆਣੇ ਦੀ। ਦੋ ਹਜ਼ਾਰ ਉੱਨੀ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦਾ ਬੱਲੇ ਬੱਲੇ ਹੋ ਰਹੀ ਸੀਗੀ, ਇੱਥੇ ਅੱਠ ਸੀਟਾਂ ਕਾਂਗਰਸ ਨੂੰ ਦੇ ਦਿੱਤੀਆਂ। ਚੁਰੰਜਾ ਸੀਟਾਂ ਦੇ ਵਿੱਚੋਂ ਤਰਵੰਜਾ ਸੀਟਾਂ ਚੋਂ ਅੱਠ ਸੀਟਾਂ ਕਾਂਗਰਸ ਦੀਆਂ ਮਿਲੀਆਂ, ਜਦੋਂ ਕਿ ਪਾਪੂਲੇਸ਼ਨ ਸਾਡੀ ਸਿਰਫ ਹੈਗੀ ਆ ਡੇਢ ਦੋ ਪਰਸੈਂਟ ਵੀ ਹੋਣੀ ਹੋਣੀ ਆ, ਦੋ ਪਰਸੈਂਟ ਤੋਂ ਡੇਢ ਪਰਸੈਂਟ ਪਾਪੂਲੇਸ਼ਨ ਜਿਹੜੀ ਹੈਗੀ ਆ, ਉਹਦੇ ਵਿੱਚ ਕਾਂਗਰਸ ਨੂੰ ਕਿੰਨਾ ਸ਼ੇਅਰ ਦਿੱਤਾ, ਸੋਲਾਂ ਸਤਾਰਾਂ ਪਰਸੈਂਟ ਸ਼ੇਅਰ ਦੇ ਦਿੱਤਾ। ਮੈਨੂੰ ਇਹ ਲੱਗਦਾ ਕਿ ਇਸ ਵੇਲੇ ਜੇ ਵੱਡੀ ਲੜਾਈ ਹੁੰਦੀ, ਬੀਜੇਪੀ ਆਪਣਾ ਇੱਕ ਬਸਾਤ ਵਸਾ ਰਹੀ ਆ, ਕਿਉਂਕਿ ਉਹਦੇ ਕੋਲ ਰਿਸੋਰਸਸ ਹੈਗੇ ਆ, ਉਹਦੇ ਕੋਲ ਪੈਸੇ ਹੈਗੇ ਆ, ਸਾਰਾ ਕੁਝ ਹੈਗਾ ਉਹਦੇ ਚੋਂ, ਪਰ ਬੀਜੇਪੀ ਦੀ ਉਹ ਚਾਲ ਜਿਹੜੀ ਆ punjab ਦੇ ਵਿੱਚ ਅਜੇ ਉਸ ਤਰੀਕੇ ਨਾਲ ਨਹੀਂ ਚੱਲ ਰਹੀ ਜਦੋਂ ਦੂਸਰੇ ਪਾਸੇ ਚੱਲਦੀ ਆ। ਮੋਟੇ ਤੌਰ ਤੇ ਜੇ ਕੋਈ ਫਾਈਟ ਹੁੰਦੀ ਆ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਹੀ ਹੋਣ ਦੀ ਪੋਸੀਬਿਲਿਟੀ ਹੈਗੀ ਆ।
ਇਹ ਨਜ਼ਰ ਆ ਰਹੀ ਹੈ। These are the two main parties. ਜਿਹੜੀ ਕਾਂਗਰਸ, ਉਹ ਇੱਥੇ ਬੜੇ ਤੁਸੀਂ ਸਪਸ਼ਟ ਕਰਤੀ ਸਥਿਤੀ, ਦਰਸ਼ਕਾਂ ਲਈ ਦੁਬਾਰਾ ਇਹਨੂੰ ਫਲੈਗ ਕਰ ਦਈਏ ਕਿ ਡਾਕਟਰ ਸਾਹਿਬ ਕਹਿੰਦੇ ਆ ਵੀ ਦੋ ਧਿਰਾਂ ਮੇਨਲੀ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ, ਇਹਨਾਂ ਦੇ ਦਰਮਿਆਨ ਮੁੱਖ ਤੌਰ ਤੇ ਲੜਾਈ punjab ਦੇ ਵਿੱਚ ਆਉਣ ਵਾਲੀਆਂ ਜਨਰਲ ਇਲੈਕਸ਼ਨ ਦੇ ਵਿੱਚ ਹੋਣ ਵਾਲੀ ਹੈ। ਸੋ ਇਹਦਾ ਮਤਲਬ ਹੈ ਜੀ ਅਕਾਲੀ ਦਲ ਤੇ ਬਾਕੀ ਬੀਜੇਪੀ ਇਹ ਹਾਸ਼ੀਏ ਤੇ ਜਾਣਗੇ।
ਅਕਾਲੀ ਬੀਜੇਪੀ ਦੇ ਅਜੇ ਇਸ ਕਰਕੇ ਨਹੀਂ ਗਿਆ, ਬੀਜੇਪੀ ਦਾ ਇੱਕੋ ਹੁੰਦਾ ਸੋਰਸ ਵੀ ਕਿੱਦਾਂ ਕਮਿਊਨਲ ਪੋਲਰਾਈਜੇਸ਼ਨ ਕੀਤੀ ਜਾਵੇ।
ਹੂੰ
punjab ਦਾ ਜਿਹੜਾ ਹਿੰਦੂ ਭਾਈਚਾਰਾ ਜਾਂ ਸਿੱਖ ਭਾਈਚਾਰਾ, ਉਸ ਕਿਸਮ ਦੇ ਵਿੱਚ ਉਸ ਕਿਸਮ ਦੀ ਵੰਡੀ ਨਹੀਂ ਪਾਈ ਜਾ ਸਕਦੀ ਜਿਸ ਕਿਸਮ ਦੀ ਵੰਡੀ ਇਹਨਾਂ ਨੇ ਯੂਪੀ ਦੇ ਵਿੱਚ ਜਾਂ ਹੋਰਨਾਂ ਸਟੇਟਾਂ ਦੇ ਵਿੱਚ ਪਾਉਂਦੇ। ਇਹ ਸਾਡਾ ਐਡਵਾਂਟੇਜ ਹੈਗਾ। ਹਿੰਦੂ ਭਾਈਚਾਰੇ ਦੀ ਆਮ ਤੌਰ ਤੇ ਆਪਸ਼ਨ ਹੁੰਦੀ ਆ, ਉਹ ਕਾਂਗਰਸ ਵਾਲੇ ਵੀ ਓਨੀ ਵੋਟ ਪਾਉਂਦੇ ਆ। ਦੋ ਹਜ਼ਾਰ ਬਾਈ ਦੇ ਵਿੱਚ ਹਿੰਦੂ ਭਾਈਚਾਰਾ ਨੇ ਬੀਜੇਪੀ ਨਾਲੋਂ ਕਾਂਗਰਸ ਨੂੰ ਜ਼ਿਆਦਾ ਵੋਟ ਪਾਈ ਸੀਗੀ, ਜਦੋਂ ਕਿ ਉਸ ਸਮੇਂ 'ਚ ਬਹੁਤ ਸੀਰੀਅਸ ਇਸ਼ੂ ਸੀਗਾ ਕਿ ਜਾਖੜ ਸਾਹਿਬ ਨੂੰ ਨਹੀਂ ਬਣਾਇਆ, ਚੰਨੀ ਸਾਹਿਬ ਬਣ ਗਏ ਸੀਗੇ। ਤੋ ਇਸ ਕਰਕੇ ਜਦੋਂ ਅਕਾਲੀ ਦਲ ਬੀਜੇਪੀ ਜਿੱਤਦੀ ਸੀ ਉਦੋਂ ਮੈਜੋਰਟੀ ਜਿਹੜੀ ਵੋਟ ਸੀਗੀ ਉਹ ਭਾਈਚਾਰੇ ਦੀ ਇੱਧਰ ਆ ਜਾਂਦੀ, ਪਰ ਕਾਂਗਰਸ ਕੋਲ ਵੋਟ ਵੀ ਰਹਿੰਦੀ ਸੀਗੀ। ਇਹ ਗੱਲ ਇਹਦੇ ਵਿੱਚੋਂ ਹੈਗੀ ਆ ਕਿ ਅਕਾਲੀ ਦਲ ਦੀ ਸਮੱਸਿਆ ਕਿ ਅਕਾਲੀ ਦਲ ਦਾ ਢਾਂਚਾਗਤ ਕ੍ਰਾਈਸਿਸ, ਅਕਾਲੀ ਦਲ ਦੀ ਲੀਡਰਸ਼ਿਪ ਦੀ ਕ੍ਰੈਡੀਬਿਲਿਟੀ ਆ। ਅਕਾਲੀ ਦਲ ਜਿਹੜਾ ਇਸ ਵੇਲੇ ਬਹੁਤ ਹੀ ਸੀਰੀਅਸ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ, ਇੱਕ ਰਾਜਨੀਤਿਕ ਸੰਕਟ ਦੇ ਵਿੱਚ ਆ। ਅਕਾਲੀ ਦਲ ਜਿਹੜਾ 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 ਹੁਣ ਹੁਣ ਸਟੈਂਡ ਲਿਆ ਵਾ, ਇਹ ਸਟੈਂਡ ਬਹੁਤ ਪਹਿਲੋਂ ਲੈਣਾ ਚਾਹੀਦਾ ਸੀਗਾ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ, ਕਿਉਂਕਿ ਰੀਜਨਲ ਪਾਰਟੀਆਂ ਦੀ ਇਸ ਦੇਸ਼ ਦੇ ਵਿੱਚ ਬਹੁਤ ਜ਼ਰੂਰਤ ਹੈ, ਰੀਜਨਲ ਪਾਰਟੀਆਂ ਹੀ ਜਿਹੜੀ ਸੈਂਟਰਲਾਈਜੇਸ਼ਨ ਪ੍ਰੋਸੈਸ ਨੂੰ, ਖਾਸ ਕਰਕੇ punjab ਦੀ ਅਕਾਲੀ ਦਲ ਨੇ ਬਹੁਤ ਵੱਡੀ ਧਿਰ ਹੁੰਦੀ ਸੀ, ਸਿਰਫ punjab ਵਾਸਤੇ ਨਹੀਂ ਹੋਰ ਸਟੇਟਾਂ ਵਾਸਤੇ ਵੀ, ਚਾਹੇ ਵੈਸਟ ਬੰਗਾਲ ਸੀਗਾ, ਚਾਹੇ ਉਹ ਕਰਨਾਟਕਾ ਕਰਨਾਟਕਾ ਕੇ ਰਾਮਕ੍ਰਿਸ਼ਨ ਹੈਗੜੇ ਆਇਆ ਸੀਗਾ, ਐਨ ਟੀ ਰਾਮਾ ਰਾਓ ਸੀਗਾ, ਜਾਂ ਤੁਹਾਡੇ ਤਾਮਿਲਨਾਡੂ ਵਾਲੇ ਸੀਗੇ, ਜਾਂ ਜੰਮੂ ਕਸ਼ਮੀਰ ਵਾਲੇ ਸੀਗੇ, ਜਾਂ ਹੋਰ ਸੀਗੇ। ਤਾਂ ਅਕਾਲੀ ਦਲ ਦੀ ਸਮੱਸਿਆ ਇਹ ਹੈਗੀ ਆ ਕਿ ਅਕਾਲੀ ਦਲ ਕੋ ਇਹ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਉਹ ਬਹੁਤ ਵੱਡਾ ਬੇਸ, ਬਹੁਤ ਵੱਡੀ ਵਿਸ਼ਵਾਸਨੀਯਤਾ ਜਿਹੜੀ ਆ ਉਹ ਗਵਾ ਚੁੱਕਾ ਹੈ।
ਅੱਛਾ ਡਾਕਟਰ ਸਾਹਿਬ, ਇੱਕ ਮਿੰਟ, ਸੌਰੀ, ਇੱਕ ਮਿੰਟ, ਇੱਕ ਮਿੰਟ।
ਉਹਨੂੰ ਗੇ
ਇਹਦਾ ਫਿਰ ਹੱਲ ਤੁਸੀਂ ਆਪਾਂ ਇਹਨੂੰ ਹੈਂਡਲ ਕਰ ਲਈਏ ਪਹਿਲਾਂ। ਅਕਾਲੀ ਦਲ ਨੂੰ ਫਿਰ ਇਹ ਜਿਹੜੀ ਜਿਹੜਾ ਕ੍ਰਾਈਸਿਸ ਆਇਆ ਇਹ 'ਚ, ਇਹ ਕਿਵੇਂ ਹੱਲ ਕਰਨਾ ਚਾਹੀਦਾ? ਪ੍ਰਧਾਨ ਬਦਲ ਦੇਣਾ ਚਾਹੀਦਾ ਜਾਂ ਕਿਵੇਂ ਡੈਲੀਗੇਟ ਸੈਸ਼ਨ ਬੁਲਾ ਕੇ ਸਾਰੀ ਚੋਣ ਰੀਅਲ ਡੈਮੋਕ੍ਰੇਸੀ ਦੇ ਨਾਲ ਕਰਾਉਣੀ ਚਾਹੀਦੀ ਹੈ? What is the solution?
ਉਹ ਤਾਂ ਇਕਬਾਲ ਸਿੰਘ ਝੁੰਦਾ ਕਮੇਟੀ ਬਣੀ ਸੀਗੀ, ਤੁਸੀਂ ਦੇਖਿਆ ਹੋਣਾ ਕਿ ਝੁੰਦਾ ਕਮੇਟੀ ਦੀ ਰਿਪੋਰਟ ਤੁਸੀਂ ਪੜ੍ਹ ਲਓ, ਉਹਦੇ ਵਿੱਚ ਬਹੁਤ ਕਲੀਅਰ ਕਿਹਾ ਗਿਆ ਕਿ ਜਿਹੜਾ ਲੋਕਾਂ ਇਹ ਕਹਿੰਦੇ ਆ ਵੀ ਇਹ ਲੀਡਰਸ਼ਿਪ ਐਕਸੈਪਟੇਬਲ ਨਹੀਂ ਹੈ, ਜਾਂ ਇਹ ਲੀਡਰਸ਼ਿਪ ਇੰਨੀ ਕੰਪੀਟੈਂਟ ਨਹੀਂ ਹੈ, ਜਾਂ ਇਹ ਲੀਡਰਸ਼ਿਪ ਦਾ ਫੇਸ ਉਹ ਨਹੀਂ ਹੈ। ਕਿਉਂਕਿ ਪਹਿਲੀ ਵਾਰੀ ਹੋਇਆ ਕਿ ਇੱਕ ਪਰਿਵਾਰ ਦੇ ਵਿੱਚ ਹੀ ਜਿਹੜੀ ਪ੍ਰਧਾਨਗੀ ਜਿਹੜੀ ਆ ਉਹਦੇ ਵਿੱਚੋਂ ਰਹਿ ਗਈ, ਔਰ ਵੱਡਾ ਧੜਾ ਜਿਹੜਾ ਸੀਗਾ ਇਹਨਾਂ ਦਾ ਜਿਹੜਾ ਸੀ, ਖਾਸ ਕਰਕੇ ਤੁਸੀਂ ਦੇਖਿਆ ਕਿ ਬ੍ਰਹਮਪੁਰਾ ਸਾਹਿਬ ਇੱਥੋਂ ਸੀਗੇ, ਫਿਰ ਦੂਸਰਾ ਜਿਹੜਾ ਸੀ ਆ ਤੁਹਾਡੇ ਉੱਥੋਂ ਵਾਲੇ ਜਿਹੜੇ ਢੀਂਡਸਾ ਸਾਹਿਬ ਹੋਣੇ ਸੀਗੇ, ਜਾਂ ਹੋਰ ਬਾਕੀ ਲੋਕ ਇਹਨਾਂ ਦੇ ਏਡ ਹੋ ਗਏ।
Dhindsa Sahib.
ਔਰ ਸਭ ਇਹ ਬਹੁਤ ਕਲੀਅਰ ਸੀ, ਝੁੰਦਾ ਸਾਹਿਬ ਦੀ ਰਿਪੋਰਟ ਵੀ ਇਹੀ ਸੀਗੀ ਕਿ ਸਾਨੂੰ ਲੀਡਰਸ਼ਿਪ ਜਿਹਦੇ ਉੱਤੇ ਗੌਰ ਕਰਨਾ ਚਾਹੀਦਾ, ਪਰ ਲੀਡਰਸ਼ਿਪ ਗੌਰ ਨਹੀਂ ਕੀਤਾ ਗਿਆ। ਉਹ ਸਰਕੂਲੇਸ਼ਨ ਆਫ ਏਲੀਟ ਜਿਹੜਾ ਹੈਗਾ, ਸਭ ਨੂੰ ਪਤਾ punjab ਬਹੁਤ ਛੋਟਾ ਕਿ ਇਹ ਪਰਿਵਾਰਾਂ ਦੀ ਖੇਡ ਵਾ, ਜਾਂ ਜਿਹੜੀ ਪਰਸੈਪਸ਼ਨ ਬਣ ਗਈ। ਸਭ ਤੋਂ ਵੱਡੀ ਗੱਲ ਆ ਕਿ ਰਾਜਨੀਤੀ ਦੇ ਵਿੱਚ ਜਾਂ ਵੋਟ ਪਾਉਣ ਵੇਲੇ ਤੁਸੀਂ ਚੰਗੇ ਹੋ ਜਾਂ ਨਹੀਂ ਹੋ, ਮਾੜੇ ਹੋ ਜਾਂ ਨਹੀਂ ਹੋ, ਪਰ ਜਦੋਂ ਲੋਕਾਂ ਦੀ ਪਰਸੈਪਸ਼ਨ ਬਣ ਜਾਂਦੀ ਆ, ਉਹਨੂੰ ਦੂਰ ਕਾਸ ਕਰਨ ਵਾਸਤੇ ਲੀਡਰਸ਼ਿਪ ਨੂੰ ਇੱਕ ਬਹੁਤ ਬਿਗ ਪੁਸ਼ ਦੀ ਲੋੜ ਹੈਗੀ।
ਜੀ ਜੀ ਸੋ ਸੋ
ਇਹ ਕਿਸਾਨ ਅੰਦੋਲਨ ਤੋਂ ਪਹਿਲਾਂ ਜਿਹੜਾ ਸੀ ਬੀਜੇਪੀ ਦਾ ਹਿੱਸਾ ਵੀ ਸੀਗੇ, ਇਹਨਾਂ ਨੇ ਉਹਨੂੰ ਜਸਟੀਫਾਈ ਵੀ ਕੀਤਾ। ਇਹਨਾਂ ਉਦੋਂ ਬਾਹਰ ਨਿਕਲੇ ਆ ਜਦੋਂ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰ ਦਿੱਤਾ ਉਹਦੇ ਵਿੱਚੋਂ। ਅਕਾਲੀ ਦਲ ਸਰਵਾਈਵ ਕਰ ਸਕਦਾ ਜੇ ਅਕਾਲੀ ਦਲ ਇਕੱਲੇ ਤੌਰ ਤੇ ਅੱਗੇ ਤੁਰਦਾ। ਪੰਦਰਾਂ ਸੋਲਾਂ ਸਤਾਰਾਂ ਪਰਸੈਂਟ ਵੋਟ ਹੈਗੀ ਇਹਨਾਂ ਕੋਲ, ਪਿਛਲੀ ਵਾਰੀ ਵੀ ਹੈਗੀ ਸੀ, ਵੀਹ ਵੀ ਹੋ ਜੂਗੀ, ਹੋ ਸਕਦਾ ਬਾਈ ਪਰਸੈਂਟ ਵੀ ਹੋ ਜਾਵੇ, ਪਰ ਇਹਨੂੰ ਅੱਗੇ ਲਿਜਾਣਾ ਜਿਹੜਾ ਹੈਗਾ ਬਾਈ ਇੱਕੀ ਬਾਈ ਪਰਸੈਂਟ ਦੇ ਨਾਲ ਜਿਹੜਾ ਹੈਗਾ ਉਹ ਸਰਵਾਈਵ ਕਰਨਾ ਮੁਸ਼ਕਿਲ ਹੈਗਾ। ਉਹਦਾ ਕਾਰਨ ਇਹ ਹੁੰਦਾ, ਇੱਕ ਮਿੰਟ ਜੀ, ਕਿ ਬਹੁਤ ਸਾਰੇ ਪੰਜ ਸੱਤ ਪਰਸੈਂਟ ਵੋਟਰ ਇੱਦਾਂ ਦੇ ਹੈਗੇ ਆ, ਭਾਵੇਂ ਉਹ ਤੁਹਾਡੇ ਪੱਕੇ ਵੋਟਰ ਹੋਣ, ਜੇ ਕੈਂਡੀਡੇਟ ਹਾਰਦਾ ਹੋਵੇ ਨਾ, ਫਿਰ ਉਹ ਹਾਰਨ ਵਾਲੇ ਨੂੰ ਵੋਟ ਨਹੀਂ ਪਾਉਂਦੇ। ਕੁਝ ਪੱਕੇ ਰਹਿ ਜਾਂਦੇ ਆ, ਉਹ ਜਿਹੜੀ ਫਲੋਟਿੰਗ ਵੋਟ ਹੁੰਦੀ ਆ ਉਹ ਤੁਹਾਨੂੰ ਲੈ ਕੇ ਬੈਠ ਜਾਂਦੀ ਆ, ਜਾਂ ਉਹ ਤੁਹਾਡਾ ਜਨ ਤੁਹਾਨੂੰ ਸਵਾਰ ਦਿੰਦੀ ਆ ਰਾਜਨੀਤੀ ਦੇ ਵਿੱਚ। ਇਸ ਕਰਕੇ ਅਕਾਲੀ ਦਲ ਨੂੰ ਇੱਕ ਤਾਂ ਆਪਣਾ ਜਿਹੜਾ ਇਮੇਜ ਹੈਗਾ ਜਾਂ ਜਿਹੜੀਆਂ ਪਰਸੈਪਸ਼ਨਸ ਹੈਗੀਆਂ, ਕਿਉਂਕਿ ਇਹਦੀ ਰੀੜ੍ਹ ਦੀ ਹੱਡੀ ਸੀਗੀ ਕਿਸਾਨ ਤੇ ਪਿੰਡਾਂ ਦੀਆਂ ਬੀਬੀਆਂ। ਅਕਾਲੀ ਦਲ ਨੂੰ ਹਮੇਸ਼ਾ ਹੀ ਬਾਦਲ ਸਾਹਿਬ ਦੇ ਸਮੇਂ ਤੱਕ ਜਾਂ ਪਹਿਲੋਂ ਔਰਤਾਂ ਦੀ ਵੱਧ ਵੋਟ ਮਿਲਦੀ ਹੁੰਦੀ ਸੀ, ਕਿਉਂਕਿ ਔਰਤਾਂ ਦੀਆਂ ਨਜ਼ਰਾਂ ਦੇ ਵਿੱਚ ਕਿਸਾਨਾਂ ਦੀਆਂ ਨਜ਼ਰਾਂ ਦੇ ਵਿੱਚ ਉਹ ਇਹਨਾਂ ਨੂੰ ਆਪਣੇ ਪੱਕੇ ਹਿਤੈਸ਼ੀ ਸਮਝਦੇ ਸੀਗੇ ਕਿ ਜਿਹੜਾ ਇਹਨਾਂ ਦਾ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਰਜੀਮ ਰਿਹਾ ਵਾ, ਉਹਦੇ ਵਿੱਚ ਇਹ ਸਾਰੀ ਪਰਸੈਪਸ਼ਨ ਜਿਹੜੀ ਆ ਹੌਲੀ ਹੌਲੀ ਉਲਟ ਹੋ ਗਈ, ਜਿਹਨੇ ਇਹਨਾਂ ਲਈ ਬਹੁਤ ਵੱਡਾ ਖੜਾ ਕੀਤਾ।
ਕਾਰਪੋਰੇਟ ਪਰਸੈਪਸ਼ਨ ਬਣ ਗਈ ਜੀ, ਇਹ ਵਪਾਰੀ ਪਾਰਟੀ ਕਹਿਣ ਲੱਗ ਗਏ ਲੋਕ। ਸੋ ਇਹਦਾ ਇੱਕ ਮੈਂ ਨਿਚੋੜ ਜੇ ਕੱਢਾਂ ਤੁਹਾਡੀ ਗੱਲਬਾਤ ਦਾ, ਤਾਂ ਇਹ ਮਤਲਬ ਇਹ ਹੈ ਜੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਕੇ ਤੇ ਫਿਰ ਕਿਸੇ ਹੋਰ ਨੂੰ ਚਾਂਸ ਦੇਣਾ ਚਾਹੀਦਾ, to be very precise on this.
ਮੈਨੂੰ ਲੱਗਦਾ ਸੀਗਾ ਕਿ ਇਹ ਅਲਟਰਨੇਟ ਤਾਂ ਹੁੰਦੇ ਆ। ਇੱਕ ਸਮੇਂ 'ਚ ਮੈਂ ਲਿਖਿਆ ਵੀ ਸੀ ਸ਼ਾਇਦ ਕਿਤੇ ਕਿ ਇਹਨਾਂ ਕੋਲ ਮਾਲਵੇ ਦੇ ਵਿੱਚ ਇੱਕ ਬਹੁਤ ਬੰਦਾ ਜਿਹੜਾ ਹੈਗਾ ਸੀਗਾ ਉਹ ਮਰਜ ਹੋਇਆ ਸੀਗਾ, ਜਿਹੜਾ ਇਹਨਾਂ ਦਾ ਐਮ ਐਲ ਏ ਵੀ ਜਿੱਤ ਗਿਆ ਸੀਗਾ।
ਕੌਣ?
ਇਹ ਬਾਕੀ ਦੇ ਨਾ ਵੇਖਣਾ ਦਾ, ਅਸੀਂ ਤਾਂ ਆਪਣੇ ਤਰੀਕੇ ਨਾਲ ਦੇਖਦੇ ਹਾਂ। ਇੱਕ ਉਹ ਫਾਰ the time being, ਕਿਉਂਕਿ ਪਾਵਰ ਇਹਨਾਂ ਕੋਲ ਰਹਿਣੀ ਆ। ਕਾਂਗਰਸ ਦੇ ਵਿੱਚ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦੇਣ, ਜਿਹਨੂੰ ਮਰਜ਼ੀ ਸੈਕਟਰੀ ਬਣਾ ਦੇਣ, ਅਲਟੀਮੇਟਲੀ ਜਿਹੜੀ ਪਾਵਰ ਹੈਗੀ ਆ ਉਹ ਤਾਂ ਗਾਂਧੀ ਪਰਿਵਾਰ ਦੇ ਕੋਲ ਹੈ।
ਗਾਂਧੀ ਪਰਿਵਾਰ ਕੋਲ। ਹਾਂ।
ਪਰ ਉਹ ਜਿਹੜਾ ਅਟੈਕ ਹੁੰਦਾ ਸੀਗਾ ਜਾਂ ਜਿਹੜਾ ਉਹਨਾਂ ਦੇ ਉੱਤੇ ਲੋਕੀ ਨੂੰ ਇਸ਼ੂ ਬਣਾਉਂਦੇ ਸੀਗੇ, ਚਾਹੇ ਨੈਸੈਸਰੀ ਜਾਂ ਅਨਨੈਸੈਸਰੀ, ਉਹਦੇ ਤੋਂ ਤੁਸੀਂ ਬਚਿਆ ਜਾ ਸਕਦਾ ਸੀ। ਉਹ ਪੋਲੀਟੀਕਲੀ ਵਾਈਜ਼ ਡਿਸੀਜਨ ਸੀਗਾ, ਕਿਉਂਕਿ ਕੋਈ ਵੀ ਇਹਨਾਂ ਤੋਂ ਲਾਰਜਰ ਦੈਨ ਸਾਈਜ਼ ਨਹੀਂ ਹੋ ਸਕਦਾ। ਇਹਨਾਂ ਕੋਲ ਰਿਸੋਰਸਸ ਬਹੁਤ ਹੈਗੇ ਆ, ਲੋਕਾਂ ਦੀ ਐਲੀਜੈਂਸ ਹੈਗੀ ਆ, ਦੂਸਰਾ ਸ਼੍ਰੋਮਣੀ ਕਮੇਟੀ ਇਹਨਾਂ ਦੇ ਕੋਲ ਹੈਗੀ ਆ। ਇਹ ਤਾਂ ਗੱਲ ਠੀਕ ਆ ਵੀ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਦਾ ਕੰਟਰੋਲ ਹੈਗਾ ਵਾ, ਉਹ ਉਹੀ ਅਸਲੀ ਅਕਾਲੀ ਦਲ ਹੈ। ਔਰ ਇਸ ਕਰਕੇ ਜੇ ਉਸ ਤਰੀਕੇ ਨਾਲ ਕਰ ਲੈਂਦੇ, ਕੋਈ ਨਾ ਕੋਈ ਹੋਰ ਉਹਨੂੰ ਬ੍ਰੌਡ ਬੇਸ ਕਰ ਲੈਂਦੇ, ਫਿਰ ਇਹ ਜਿਹੜਾ ਕ੍ਰਿਟਿਸਿਜ਼ਮ ਆ ਜਾਂ ਜਿਹੜੀ ਆਪਾਂ ਗੱਲ ਕਰਦੇ ਹਾਂ ਉਹ ਤੋਂ ਬਚਿਆ ਜਾ ਸਕਦਾ ਸੀ, ਲੋਕਾਂ ਕੋਲ ਜਾਇਆ ਜਾ ਸਕਦਾ ਸੀਗਾ, ਕਿਉਂਕਿ ਲੋਕ ਨਹੀਂ ਚਾਹੁੰਦੇ। ਹੁਣ ਲੋਕ ਚਾਹੁੰਦੇ ਆ circulation of elite. Aam Aadmi Party ਤੋਂ ਕਿਉਂ ਲੋਕੀ ਆਸ ਕਰਦੇ ਆ ਵੀ ਹੋ ਸਕਦਾ ਅਗਲੀ ਵਾਰੀ ਸੱਠ ਸੱਤਰ ਜਿਹੜੇ ਇਹਨਾਂ ਦੇ ਐਮ ਐਲ ਏ ਆ ਉਹਨਾਂ ਨੂੰ ਬਦਲ ਦੇਣ, ਜੇ ਬਦਲ ਦੇਣਗੇ ਤੇ ਦੂਸਰੇ ਹੋਰ ਨੂੰ ਮੌਕਾ ਮਿਲ ਜਾਊਗਾ। ਇਹ ਜਿਹੜੀ ਆਸ ਵਾ, ਜਿਹੜੀਆਂ ਰਵਾਇਤੀ ਪਾਰਟੀਆਂ ਵਾ, ਇਹ ਬਹੁਤੀਆਂ ਖਾਨਦਾਨੀ ਹੋ ਗਈਆਂ ਔਰ ਉਹਦੇ ਵਿੱਚ ਉਹੀ ਆਪਣੇ ਨਿਆਣੇ ਨੂੰ ਪੈਟਰੋਨੇਜ ਕਰ ਲੈਂਦੇ ਆ, ਹੋਰ ਮਾਸੀ ਮਾਸੜ ਜੋ ਵੀ ਚਾਚਾ ਤਾਇਆ ਉਹਨੂੰ ਅੱਗੇ ਲਿਆਉਣਾ ਸ਼ੁਰੂ ਕਰ ਦਿੰਦੇ ਆ, ਆਪਣਾ ਉਹ ਅਧਿਕਾਰ ਮੰਨਣਾ ਸ਼ੁਰੂ ਕਰ ਦਿੰਦੇ ਆ। ਜਦੋਂ ਕੋਈ ਅਧਿਕਾਰ ਮੰਨਣਾ ਸ਼ੁਰੂ ਕਰਦਾ ਵਾ, ਉਹ ਲੋਕਾਂ ਲਈ ਨਫ਼ਰਤ ਦਾ ਪਾਤਰ ਬਣਦਾ।
So how is Aam Aadmi Party different ਜੀ? ਇਹ ਕਿਵੇਂ, ਮਤਲਬ ਕਿ ਤੁਹਾਨੂੰ ਲੱਗਦਾ ਵੀ ਜਦੋਂ ਹੁਣ ਨੈਕਸਟ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ ਤੇ ਇਹ ਫਿਰ ਜਿਹੜੇ ਕੈਂਡੀਡੇਟ ਹੁਣ ਹੈ ਬਾਨਵੇਂ ਬਣੇ ਆ ਐਮ ਐਲ ਏ, ਇਹ ਇਹਨਾਂ 'ਚ ਪਰਿਵਾਰਵਾਦ ਨਹੀਂ ਚਲਾਉਣਗੇ ਜਾਂ ਇਹਨਾਂ ਨੂੰ ਨਵੇਂ ਬੰਦੇ ਲਿਆਉਣਗੇ, ਇਹਨਾਂ ਨੂੰ ਰਿਪੀਟ ਨਹੀਂ ਕਰਨਗੇ? Do you think so?
ਇਹਨਾਂ ਦੇ ਬੰਦੇ ਨਾਨ ਪੋਲੀਟੀਕਲ ਆ, ਆ ਪੋਲੀਟੀਕਲ ਆ। ਜਿਹੜੇ ਇਹਨਾਂ ਦੇ ਐਮ ਐਲ ਏ ਚੁਣੇ ਆ ਉਹ ਆਰਟੀਕੂਲੇਟ ਨਹੀਂ ਹੈਗੇ, ਉਹ ਲੋਕਾਂ ਨਾਲ ਇੰਟਰੈਕਟ ਨਹੀਂ ਕਰਦੇ। ਜਾਂ ਤਾਂ ਉਹਨਾਂ ਨੂੰ ਉੱਤੋਂ ਸਾਰਾ ਕੰਮ ਸੈਂਟਰਲਾਈਜ਼ਡ ਹੈਗਾ, ਕਿਉਂਕਿ ਉੱਥੇ ਦਿੱਲੀ ਦਰਬਾਰ ਵੀ ਬਹੁਤ ਤਾਕਤਵਰ ਹੈਗਾ, ਹਰ ਕੋਈ ਕੇਜਰੀਵਾਲ ਹੁੰਦਾ।
ਹਾਂਜੀ ਹਾਂਜੀ
ਦੂਸਰੀ ਗੱਲ ਆ ਕਿ ਇਹਨਾਂ ਦੇ ਢਾਂਚੇ 'ਚ ਸਭ ਤੋਂ ਵੱਡੀ ਸਮੱਸਿਆ ਉਦੋਂ ਸ਼ੁਰੂ ਹੋਈ ਜਿਹਨਾਂ ਰਾਜ ਸਭਾ ਦੇ ਬੰਦੇ ਸਾਰੇ ਉਹ ਬੰਦੇ ਚੁੱਕ ਕੇ ਭੇਜਤੇ ਜਿਨ੍ਹਾਂ ਦਾ punjab ਦੇ ਹਿੱਤਾਂ ਦੇ ਨਾਲ ਕੋਈ ਸੰਬੰਧ ਨਹੀਂ ਸੀਗਾ।
ਹਾਂ, ਯੈਸ,
ਇਹ ਭਗਤ ਸਿੰਘ ਦੀ ਗੱਲ ਕਰਦੇ ਆ, ਇਹ ਬੀ ਆਰ ਅੰਬੇਦਕਰ ਦੀ ਗੱਲ ਕਰਦੇ। ਕਿਹੜੇ ਬੰਦੇ ਭਗਤ ਸਿੰਘ ਦੀ ਵਿਚਾਰਧਾਰਾ ਦੇ ਆ, ਕਿਹੜੇ ਬੰਦੇ ਬੀ ਆਰ ਅੰਬੇਦਕਰ ਦੀ ਵਿਚਾਰਧਾਰਾ ਦੇ ਆ, ਕਿਹੜੇ ਬੰਦੇ ਕਿਸਾਨੀ ਦੀ ਵਿਚਾਰਧਾਰਾ ਦੇ? ਇਹਨਾਂ ਨੂੰ ਮੋਰ ਦੈਨ ਚੁਤਾਲੀ ਪਰਸੈਂਟ ਕਿਸਾਨਾਂ ਨੇ ਵੋਟਾਂ ਪਾਈ, ਸਾਰੇ ਕਿਸਾਨਾਂ ਨੇ। ਪੰਜ ਕਿੱਲਿਆਂ ਤੋਂ ਘੱਟ ਵਾਲੇ ਜਿਹੜੇ ਸੀ ਅੱਸੀ ਪਰਸੈਂਟ ਕਿਸਾਨਾਂ ਨੇ ਇਹਨਾਂ ਨੂੰ ਵੋਟ ਪਾਈ ਸੀ। ਕਿਸਾਨ ਇੰਟਰਸਟ ਹੈ ਨਹੀਂਗਾ ਉੱਥੇ, ਫਿਰ ਸਾਰੇ ਵੱਡੇ ਵੱਡੇ ਆ ਗਏ। ਇਹਦਾ ਹੀ ਕਾਰਨ ਹੋਇਆ, ਤੁਸੀਂ ਦੇਖੋ ਕਿ ਕੇਜਰੀਵਾਲ ਫੜ ਕੇ ਅੰਦਰ ਦਿੱਤਾ ਵਾ, ਕੋਈ ਰਾਜ ਸਭਾ ਦੇ ਬੰਦੇ ਨੇ ਜਿਹੜੀ ਹਾ ਦਾ ਨਾਰਾ ਨਹੀਂ ਮਾਰਿਆ,
ਨਹੀਂ ਮਾਰਿਆ, ਨਹੀਂ ਮਾਰਿਆ, ਯੈਸ,
ਹੈ। ਦੂਸਰੀ ਗੱਲ ਹੈਗੀ ਆ ਕਿ ਮੈਂ ਤੇ ਇੱਕ ਦਿਨ ਅੱਗੇ ਵੀ ਕਿਹਾ ਸੀਗਾ ਵੀ ਜੇ ਇੰਨੇ ਉਹ ਸੀਗੇ, ਕਿਉਂਕਿ ਰਾਜ ਸਭਾ 'ਚ ਭੇਜਣਾ ਉਹਦਾ ਪ੍ਰਸ਼ਾਦ ਹੁੰਦਾ, ਉਹਦੇ ਵਿੱਚ ਤੁਹਾਡੇ ਹੋਰ ਇੰਟਰਸਟ ਹੁੰਦੇ ਵੱਡੇ ਵੱਡੇ। ਹੁਣ ਤੁਸੀਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਜਿਹੜੇ ਮਾਲਕ ਜਿਹੜੇ ਹੈਗੇ ਆ, ਭਗਤ ਸਿੰਘ ਦੀ ਵਿਚਾਰਧਾਰਾ ਨੂੰ ਤੁਸੀਂ ਖੁਦ ਕੰਟਰਾਡਿਕਟ ਕਰਨ ਡਏ ਜੋ ਕੋਈ ਉਹ ਤੇ ਪੈਂਤੀ ਪਰਸੈਂਟ ਦਲਿਤ ਭਾਈਚਾਰਾ ਵਾ, ਕੀ ਬੰਦੇ ਦਲਿਤ ਭਾਈਚਾਰੇ ਦੇ ਨਹੀਂ ਸੀ ਜਾ ਸਕਦੇ? ਕੀ ਤੁਹਾਡੇ ਕੋਲ ਐਗਰੀਕਲਚਰ ਦਾ ਕੋਈ ਆਰਟੀਕਲ ਕਿਸਾਨ ਲੀਡਰ ਨਹੀਂ ਸੀ ਹੈਗਾ? ਉਦੋਂ ਤਾਂ ਤੁਸੀਂ ਚੁਣ ਕੇ ਉਹ ਭੇਜ ਦਿੱਤੇ। ਹੁਣ ਲੋਕਾਂ ਨੂੰ ਦਿਓ ਜਵਾਬ ਇਹਦੇ ਵਿੱਚੋਂ। They will face serious. ਇਸ ਵੇਲੇ ਦੋਵਾਂ ਪਾਰਟੀਆਂ ਲਈ ਬਹੁਤ ਵੱਡਾ ਕ੍ਰਾਈਸਿਸ ਆ ਇਸ ਇਲੈਕਸ਼ਨ ਦੇ ਵਿੱਚ। ਕਾਂਗਰਸ ਲਈ ਚੈਲੰਜ ਇਹ ਹੈ ਕਿ ਕਾਂਗਰਸ ਨੇ ਪਿਛਲੀਆਂ ਚੋਣਾਂ ਦੇ ਵਿੱਚ ਅੱਠ ਸੀਟਾਂ ਜਿੱਤੀਆਂ ਸੀਗੀਆਂ। ਆਮ ਆਦਮੀ ਪਾਰਟੀ ਦੇ ਵਿੱਚ ਹੈਗਾ ਵੀ ਆਮ ਆਦਮੀ ਪਾਰਟੀ ਨੇ ਬਾਨਵੇਂ ਐਮ ਐਲ ਏ ਜਿੱਤੇ ਸੀ, ਜਿਹਦੇ ਮੁਤਾਬਕ ਦਸ ਸੀਟਾਂ ਘੱਟੋ ਘੱਟ ਇਹਨਾਂ ਕੋਲ ਆਉਣੀਆਂ ਚਾਹੀਦੀਆਂ, ਪਰ ਇਹ ਤੇ ਸੰਗਰੂਰ ਚੋਂ ਵੀ ਹਾਰ ਗਏ। ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ, ਇਹ ਆਲਟਰਨੇਟਿਵ ਰਾਜਨੀਤੀ ਵਾਸਤੇ ਆਈ ਸੀ, ਇਹ ਆਲਟਰਨੇਟਿਵ ਪਾਵਰ ਦੇ ਚੱਕਰ 'ਚ ਪੈ ਗਿਆ
ਓ ਯੈਸ, ਠੀਕ ਹੈ।
ਤੇ ਵਿਚਾਰਧਾਰਾ ਜਿਹੜੀ ਆ ਉਹ ਜ਼ੀਰੋ ਕਰ ਦਿੱਤੀ। ਕਹਿਣ ਨੂੰ ਤੁਸੀਂ ਉੱਥੇ ਭਗਤ ਸਿੰਘ ਦੇ ਜਾ ਕੇ ਬੈਠ ਜਾਓ, ਪਰ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਕੋਈ ਇਹ ਥੋੜਾ ਉਹ ਫ੍ਰੀ ਬਿਜਲੀ ਦੀ ਗੱਲ ਥੋੜਾ ਕਰਦਾ ਸੀਗਾ, ਉਹ ਤੀਰਥ ਯਾਤਰਾ ਦੀ ਥੋੜੀ ਗੱਲ ਕਰਦਾ ਸੀਗਾ। ਤੁਸੀਂ ਕਹਿੰਦੇ ਕੁਛ ਹੋ, ਕਰਦੇ ਕੁਛ ਜੋ। ਜਿਹੜੀ ਕਹਿਣੀ ਤੇ ਕਰਨੀ 'ਚ ਫਰਕ ਹੈਗਾ, ਲੋਕੀ ਬਹੁਤ ਜਲਦੀ ਸਮਝਦੇ ਆ। ਉਹਦਾ ਰੀਜ਼ਨ ਹੈਗਾ ਕਿ punjab ਦੇ ਵਿੱਚ ਬਹੁਤ ਢਾਂਚਾਗਤ ਸਮੱਸਿਆਵਾਂ ਹੈ। punjab ਦੀ ਕਿਸਾਨੀ ਦੀ ਸਮੱਸਿਆ ਢਾਂਚਾਗਤ ਹੈ, punjab ਦੀ ਵਿੱਦਿਆ ਦੀ ਢਾਂਚਾਗਤ ਹੈ, punjab ਦੇ ਵਿੱਚ ਲਾਅ ਐਂਡ ਆਰਡਰ ਦੀ ਢਾਂਚਾਗਤ ਹੈ, punjab ਦੀ ਨਸ਼ਿਆਂ ਦੀ ਜਿਹੜੀ ਹੈਗੀ ਸਮੱਸਿਆ ਉਹ ਢਾਂਚਾਗਤ ਹੈ। ਇਹ ਕੋਈ ਜਾਦੂ ਦੀ ਛੜੀ ਨਾਲ ਖਤਮ ਨਹੀਂ ਹੋਣੇ। ਆਮ ਆਦਮੀ ਪਾਰਟੀ ਕੋਲ ਇਸ ਦੇਸ਼ ਦੇ ਜਿਹੜੀ ਇੰਡੀਪੈਂਡੈਂਟ ਤੋਂ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਅਪਰਚੂਨਿਟੀ ਇਹ ਸੀ ਕਿ ਸਿਰਫ ਇਹਨਾਂ ਨੂੰ ਬਾਨਵੇਂ ਸੀਟਾਂ ਨਹੀਂ ਸੀ ਮਿਲੀਆਂ, ਇਹਨਾਂ ਨੂੰ ਸਾਰੇ punjab ਦਾ ਸਾਥ ਨਾਲ ਮਿਲਿਆ ਸੀਗਾ। ਜੇ ਇਹ punjab ਦੇ ਲੋਕਾਂ ਦਾ ਸਾਥ ਨਾਲ ਲੈ ਕੇ ਮਸਲਿਆਂ ਦਾ ਹੱਲ ਕਰਦੇ ਤੇ ਢਾਂਚਾਗਤ ਮਸਲੇ ਹੱਲ ਹੋ ਸਕਦੇ ਸੀ, ਕਿਉਂਕਿ ਇਹ ਸਾਰੇ ਮਸਲੇ ਸਮਾਜਿਕ ਮਸਲੇ ਆ, ਕਿਉਂਕਿ ਜਿਨ੍ਹਾਂ ਦਾ ਜਿੱਦਾਂ ਦਾ ਉਹ ਉਹਨਾਂ ਦਾ ਰਿਹਾ ਉਹ ਉਸ ਕਿਸਮ ਦਾ ਪਾਪੂਲਰ। ਇਹ ਸਟੇਜ ਨਹੀਂ, ਇਹ ਸਟੇਟ ਵਾ। ਦੋ ਚੀਜ਼ਾਂ ਹੁੰਦੀਆਂ, ਇੱਕ ਤੁਸੀਂ ਸਟੇਜ ਦੇ ਉੱਤੇ ਤੁਸੀਂ ਐਕਟ ਕਰਦੇ ਜੋ, ਇੱਕ ਸਟੇਟ ਵਾ। ਅਰੇ ਉਹ ਸਟੇਟ ਜਿਹੜੀ ਸਟਰਕਚਰਲ ਕ੍ਰਾਈਸਿਸ ਦੇ ਵਿੱਚ ਆ, ਉਹ ਸਟੇਟ ਜਿਹਨੇ ਜਿਹਦੇ ਵਿੱਚ ਲੋਕਾਂ ਦੀ ਐਕਸਪੈਕਟੇਸ਼ਨ ਬਹੁਤ ਉੱਚੀਆਂ ਵਾ, ਉਹ ਸਟੇਟ ਹੈ ਜਿਹੜਾ ਸਾਰਾ ਤਾਣਾ ਬਾਣਾ ਖਤਮ ਹੋ ਚੁੱਕਾ, ਉਹ ਸਟੇਟ ਜਿੱਥੇ ਇਨਵੋਲੰਟਰੀ ਮਾਈਗ੍ਰੇਸ਼ਨ ਯੂਥ ਦੀ ਹੋ ਰਹੀ ਆ, ਉਹ ਸਟੇਟ ਜਿੱਥੇ ਲੋਕਾਂ 'ਚ ਸੈਂਸ ਆਫ ਬਿਲੋਂਗਿੰਗ ਹੌਲੀ ਹੌਲੀ ਘਟੀ ਜਾਂਦੀ ਆ, ਉਹ ਸਟੇਟ ਜਿੱਥੇ ਲੋਕੀ ਜ਼ਮੀਨ ਨੂੰ, ਖੇਤਾਂ ਨੂੰ ਮਾਂ ਦੇ ਬਰਾਬਰ ਮਾਂ ਦਾ ਦਰਜਾ ਦਿੰਦੇ ਸੀ, ਉੱਥੇ ਲਿਖ ਕੇ ਲਾਇਆ ਹੋਇਆ ਵੀ ਸਾਡੀ ਜ਼ਮੀਨ ਵਿਕਾਊ ਆ। bhagwant mann ਸਾਹਿਬ ਨੂੰ ਸਾਡੇ ਕੋਲ ਬਹੁਤ ਇੰਟੈਲੈਕਟ ਵਾ, ਸਾਡੇ ਕੋਲ ਐਗਰੀਕਲਚਰ ਯੂਨੀਵਰਸਿਟੀ ਦੇ ਵੱਡੇ ਵੱਡੇ ਬੰਦ ਲੋਕ ਹੈਗੇ ਆ, ਸਾਡੇ ਕੋਲ ਹੈਲਥ ਵਾਲੇ ਹੈਗੇ ਸੀ, ਸਾਡੇ ਕੋਲ ਐਜੂਕੇਸ਼ਨਿਸਟ ਹੈਗੇ ਸੀਗੇ, ਸਾਡੇ ਲੋਕ ਸਾਡੇ ਨਾਲ ਸੀਗੇ।
ਪਰ ਹੋਇਆ ਕੀ, ਉਹ ਦਿੱਲੀ ਦਰਬਾਰ ਦੀ ਭੇਟ ਚੜ ਗਿਆ। ਜਿਹੜਾ punjab ਦਾ ਉਤਸ਼ਾਹ ਸੀਗਾ, ਜਿਹੜਾ punjab ਦਾ ਜਜ਼ਬਾ ਸੀਗਾ, ਜਿਹੜਾ punjab ਦੇ ਲੋਕਾਂ ਦਾ ਜਿਹੜਾ ਅਹਿਸਾਸ ਸੀਗਾ, ਉਹ ਸਾਰਾ ਦਿੱਲੀ ਦਰਬਾਰ ਦੀ ਭੇਟ ਚੜ ਗਿਆ। ਔਰ ਹੋਇਆ ਕੀ ਉਹਦੇ ਨਾਲ, ਜੇ ਅਸੀਂ ਬੀਜੇਪੀ ਨੂੰ ਕੰਡੈਮ ਕਰਦੇ ਹਾਂ, ਕਾਂਗਰਸ ਨੂੰ ਕੰਡੈਮ ਕਰਦੇ ਹਾਂ ਜਾਂ ਅਕਾਲੀਆਂ ਨੂੰ ਕੰਡੈਮ ਕਰਦੇ ਹਾਂ, ਇਹਦਾ ਵਸਟ ਹੋ ਗਿਆ। ਕਿਹੜੇ ਲੋਕ ਡਿਕਟੇਟ ਕਰਦੇ ਆ? ਤੁਸੀਂ ਕਿਸੇ ਐਮਐਲਏ ਨਾਲ ਗੱਲ ਕਰੇ, ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਉਹ ਤੇ ਇੰਨਾ ਡਰ ਪਿਆ ਹੈਗਾ ਕਿ ਸ਼ਾਇਦ ਮੇਰਾ ਰਿਕਾਰਡ ਹੁੰਦਾ ਹੋਵੇ, ਕੋਈ ਇਹਨਾਂ ਦਾ ਮੰਤਰੀ ਕਮਿਊਨੀਕੇਟ ਨਹੀਂ ਕਰਦਾ। ਇਹਨਾਂ ਕੋਲ ਇੱਕ ਮੌਕਾ ਸੀਗਾ ਔਰ ਇਹ ਮੌਕਾ ਮੇਰੇ ਖਿਆਲ ਸ਼ਾਇਦ punjab ਨੂੰ ਬਹੁਤ ਲੰਬੇ ਸਮੇਂ ਬਾਅਦ ਮਿਲੇ ਕਿ ਜਿਹਦੇ ਵਿੱਚ ਲੋਕ ਇਹਨਾਂ ਦੇ ਧਿਰ ਬਣੇ ਸੀਗੇ, ਲੋਕਾਂ ਨੂੰ ਨਾਲ ਲੈ ਕੇ, ਲੋਕਾਂ ਨੂੰ ਫਸਟ ਪਰਸਨ 'ਚ ਰੱਖ ਕੇ ਧਰਾਤਲ ਤੋਂ ਸ਼ੁਰੂ ਕਰਦੇ, ਕਿਉਂਕਿ punjab ਦੇ ਮਸਲੇ ਸਰਕਾਰਾਂ ਹੱਲ ਨਹੀਂ ਕਰ ਸਕਦੀਆਂ। punjab ਦੇ ਮਸਲੇ punjab ਦੇ ਲੋਕਾਂ ਨੂੰ ਹਿੱਸੇਦਾਰ ਬਣਾ ਕੇ, ਸਟੇਕ ਹੋਲਡਰ ਬਣਾ ਕੇ, ਡੀਸੈਂਟਰਲਾਈਜ਼ ਕਰਕੇ ਪਾਵਰ ਦਾ। ਇਹਨਾਂ ਦੀ ਤਾਂ ਇੰਨੀ ਅਕਲ ਕੰਮ ਨਹੀਂ ਕੀਤੀ ਕਿ ਇਹਨਾਂ ਨੇ ਪੰਚਾਇਤੀ ਪੰਚਾਇਤਾਂ ਭੰਗ ਕਰਤੀਆਂ ਕਿ ਜਿਹੜੀਆਂ ਜਿਹੜਾ ਅਮੈਂਡਮੈਂਟ ਸਤੱਤਰ ਸੀ, ਪੰਚਾਇਤਾਂ ਭੰਗ ਨਹੀਂ ਹੋ ਸਕਦੀਆਂ ਸਮੇਂ ਤੋਂ ਪਹਿਲਾਂ।
ਹਾਂ, ਬਿਲਕੁਲ ਬਿਲਕੁਲ, ਦੁਬਾਰਾ ਫਿਰ ਰਿਵਾਈਵ ਕਰਨੀਆਂ ਪਈਆਂ। ਹਾਂ
ਵੀ ਜਿਸ ਜਿਸ ਸਿਸਟਮ ਨੂੰ ਇਹ ਨਹੀਂ ਪਤਾ, ਤੇ ਇਹਦਾ ਮਤਲਬ ਇਹਨਾਂ ਦੇ ਕੋਲ ਜਿਹੜੀ ਲਿਟਰੇਸੀ ਹੈਗੀ ਬਹੁਤ ਲੋ। ਬਾਕੀ ਰੌਲਾ ਰੱਪਾ ਵਾ, ਮੈਂ ਨਹੀਂ ਚਾਹੀਦੀ punjab ਦੀ ਰਾਜਨੀਤੀ ਤੇ ਵੀ ਚਾਹੀਦੀ ਆ, ਵੀ ਦਾ ਪੀਪਲ ਜਿਹੜੇ ਹੈਗੇ ਆ ਸਿਟੀਜ਼ਨ ਆਫ punjab. ਜਦੋਂ ਮੈਂ ਆ ਜਾਂਦੀ ਆ, ਮੈਂ ਸਮੱਸਿਆ ਖੜੀ ਕਰਦੀ ਆ। ਇਹ ਕਲੈਕਟਿਵ ਆ, ਕੋਈ ਇੱਕ ਨੇ ਨਹੀਂ ਕਰਨਾ। ਮੈਂ ਤਾਂ ਇਸੇ ਕਰਕੇ ਬਾਰ-ਬਾਰ ਕਹਿੰਦਾ, ਜਿਹੜੇ ਬਾਨਵੇਂ ਐਮਐਲਏ ਆਏ ਸੀਗੇ, ਉਹਨਾਂ ਦਾ ਸਭ ਤੋਂ ਵੱਡਾ ਕੰਮ ਬਣਦਾ ਸੀ ਵੀ ਆਪਣੇ ਇਲਾਕੇ ਦੇ ਨਾਲ ਕੰਟੈਕਟ ਬਣਾ, ਉੱਥੋਂ ਸ਼ੁਰੂ ਕਰੋ। ਸਾਨੂੰ ਘਰੋਂ ਸ਼ੁਰੂ ਕਰਨਾ ਚਾਹੀਦਾ ਸੀਗਾ, ਸਾਨੂੰ ਪਿੰਡ ਦੀ ਪੰਚਾਇਤ ਤੋਂ ਸ਼ੁਰੂ ਕਰਨਾ ਪੈਣਾ ਵਾ, ਸਾਨੂੰ ਜਿਹੜਾ ਇੱਕ ਹਲਕੇ ਤੋਂ ਸ਼ੁਰੂ ਕਰਨਾ ਪੈਣਾ ਵਾ, ਸਾਨੂੰ ਉੱਤੋਂ ਤੱਕ ਜਾਣਾ ਪੈਣਾ। ਹੁਣ ਜੇ ਇਹਦਾ ਹੱਲ ਕਰਨਾ, ਉੱਤੋਂ ਨਹੀਂ ਆਉਣਾ ਕਿ ਤੁਸੀਂ police ਨੂੰ ਆਰਡਰ ਕਰਤਾ, ਤੁਸੀਂ ਡੀਸੀ ਨੂੰ ਆਰਡਰ ਕਰਤਾ, ਤੁਸੀਂ ਲੋਕਾਂ ਨੂੰ ਨਾਲ ਲੈ ਕੇ ਚੱਲੋ, ਲੋਕਾਂ ਨੂੰ ਲਓ ਕੌਨਫੀਡੈਂਸ ਦੇ ਵਿੱਚ। ਕਿਉਂ ਨਹੀਂ ਹੋ ਸਕਦਾ? police ਚੌਕੀਆਂ ਨੂੰ ਪਤਾ ਹੁੰਦਾ ਵੀ ਕਿੱਥੇ ਨਸ਼ਾ ਵਿਕਣ ਡਿਆ, ਡੀਜੀਪੀ ਥੋੜਾ ਉੱਥੇ ਇਹ ਇਹ ਕੰਮ ਕਰੂਗਾ ਜਾਂ ਹੋਮ ਮਿਨਿਸਟਰ ਥੋੜਾ ਇਹ ਕਰੂਗਾ। ਤੁਸੀਂ ਉਹਨਾਂ ਨੂੰ ਕੌਨਫੀਡੈਂਸ ਲਓ, ਉਹ ਬਹਾਲ ਕਰੋ। ਉਹ ਇਹ ਕੀਤਾ ਨਹੀਂ। ਉਹ ਤਾਂ ਹੋਣਾ ਸੀ ਜੇ ਪਾਰਟੀ ਬਣਦੀ। ਪਾਰਟੀ ਦਾ ਬੰਦੇ ਸਾਰੇ ਹਾਇਰ ਆਉਣ ਡਏ ਆ, ਸਾਰਾ ਜੋ ਜੋ ਅਕਾਲੀਆਂ ਦਾ, ਜੋ ਕਾਂਗਰਸ ਦਾ, ਲੈਫਟ ਪਾਰਟੀ ਵਾਲੇ ਜਿਹੜੇ ਹੈਗੇ ਸੀਗੇ, ਉਹ ਸਾਰੇ ਦੇ ਸਾਰੇ ਨਾਲ ਬੈਠੇ, ਆਰਐਸਐਸ ਨਾਲ ਬੈਠੀ ਆ। ਹੂੰ ਹੁਣ ਤਾਂ ਇਹ ਆ ਨਾ ਵੀ ਗਵਰਨੈਂਸ ਵਾਲਾ ਪਾਸਾ ਰਹਿ ਗਿਆ ਵੀ ਕੰਮ ਚਲਾਓ ਤੁਸੀਂ, ਪੰਜ ਸਾਲ ਕੱਢਣੇ ਆ।
ਹਾਂ ਹਾਂ ਡਾਕਟਰ ਸਾਹਿਬ ਡਾਕਟਰ ਸਾਹਿਬ ਹੁਣ ਆਪਣਾ ਸਮਾਂ ਮੁੱਕਦਾ ਜਾਂਦਾ ਹੈ ਤੇ ਤੁਹਾਡੇ ਨਾਲ ਕਿਸੇ ਦਿਨ ਫੇਰ ਦੁਬਾਰਾ, ਤੁਹਾਡੇ ਨਾਲ ਇੰਨਾ ਮਜ਼ਾ ਆਇਆ ਗੱਲ ਕਰਕੇ, ਲੱਗਿਆ ਵੀ ਮੈਂ ਕਿਸੇ ਇੰਟੈਲੈਕਚੁਅਲ ਨਾਲ ਗੱਲਬਾਤ ਕਰ ਰਿਹਾ। ਇੰਟਰਵਿਊਜ਼ ਹੋਰਾਂ ਲੋਕਾਂ ਨਾਲ ਵੀ ਕਰੀਦੀਆਂ, ਉਹਨਾਂ ਦੇ ਵਿੱਚ ਮਤਲਬ ਕਿ ਢੋਲ ਜ਼ਿਆਦਾ ਖੜਕਾਇਆ ਜਾਂਦਾ, ਪਰ ਜਿਹੜੀ ਜਿਹੜੀ ਗੱਲ ਹੈਗੀ ਆ ਵਜ਼ਨੀ, ਜਿਹਨੂੰ ਕਹਿੰਦੇ ਦੀ ਪਿੱਥੀ ਟਾਕ, ਉਹ ਉਹ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਇੰਨਾ ਆਨੰਦ ਆਇਆ, ਲੁਤਫ ਆ ਰਿਹਾ। ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹਾਂ ਜੀ ਔਰ ਮੈਂ ਤੁਹਾਡੇ ਨਾਲ ਦੁਬਾਰਾ ਜੁੜੂੰਗਾ ਬਹੁਤ ਛੇਤੀ ਤੁਹਾਡਾ ਸਾਰੇ ਵਿਚਾਰ ਵਿਸ਼ਲੇਸ਼ਣ ਸੁਣਨ ਦੇ ਬਾਰੇ। ਤੇ ਦਰਸ਼ਕਾਂ ਨੂੰ ਅਸੀਂ ਬੇਨਤੀ ਕਰਾਂਗੇ, ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ ਤੇ ਦੱਸਿਓ ਕਿ ਕਿੰਨੀ ਵਾਰੀ ਆਪਾਂ ਮਹੀਨੇ 'ਚ ਡਾਕਟਰ ਸਾਹਿਬ ਨੂੰ ਤਕਲੀਫ ਦਿਆ ਕਰੀਏ ਤੇ ਫਿਰ ਉਨੀ ਵਾਰੀ ਬੇਨਤੀ ਕਰਿਆ ਕਰਾਂਗੇ। ਮੈਨੂੰ ਇਜਾਜ਼ਤ ਦਿਓ ਜੀ ਡਾਕਟਰ ਸਾਹਿਬ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।